ਜਿਨ੍ਹਾਂ ਨੇ ਪੁਲਿਸ ਵਾਲਿਆਂ ਨੇ ਕੀਤਾ, ਉਹਨਾਂ ਨੂੰ ਸਾਨੂੰ ਦੱਸਣ ਵੀ ਕੀ ਗੱਲ ਸੀਗੀ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਉਹਨਾਂ 'ਚ ਕਸੂਰ ਸੀਗਾ। ਪੁਲਿਸ ਤਾਂ ਭਗੌੜਾ ਹੀ ਕਹਿੰਦੇ ਜਦੋਂ ਵੀ ਕਹਿੰਦੇ ਆ।
ਆਖਰੀ ਵਾਰ ਕੀ ਕਹਿ ਕੇ ਪੁਲਿਸ ਲੈ ਕੇ ਗਈ ਸੀ?
ਜਲ ਪਾਣੀ ਛਕਿਆ, ਫਿਰ ਗਏ। ਉੱਥੇ ਜਾਂਦੇ ਕਹਿ ਗਏ ਸੀ, ਕਹਿੰਦੇ ਵੀ ਕੀ ਕੁਛ ਕਾਰਾ ਕਰੂਗੀ। ਉਹ ਪੰਜ ਦਸ ਦਿਨ ਕੋਈ ਮਤਲਬ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਲੱਗ ਗਏ ਸੀ ਕਰਨ।
ਸੰਤ ਜਰਨੈਲ ਸਿੰਘ ਤੋਂ ਬਾਅਦ ਜੇ ਕੋਈ ਧਾਰਮਿਕ ਸ਼ਖਸੀਅਤ ਜਿਹੜੀ ਗੁਰਬਾਣੀ ਨਾਲ ਇੱਕ ਮਿੱਕ ਰੂਹ ਤੀ, ਤਾਂ ਉਹ ਭਾਈ ਗੁਰਦੇਵ ਸਿੰਘ ਕਾਉਂਕੇ ਦੀ। ਜੇ ਅੱਜ ਗੁਰਦੇਵ ਸਿੰਘ ਕਾਉਂਕੇ ਹੁੰਦਾ, ਮੇਰਾ ਦਾਅਵਾ ਵੀ ਉਹ ਕੋਈ ਨਾ ਕੋਈ ਲਹਿਰ ਖੜੀ ਕਰ ਦਿੰਦਾ। ਇਹ ਅੱਜ ਜਿਹੜੀ ਥਾਂ ਥਾਂ ਬੇਅਦਬੀ ਹੋ ਰਹੀ ਹੈ, ਅੱਜ ਉਹਦੇ ਲਈ ਕੋਈ ਕਾਨੂੰਨ ਨਹੀਂ ਬਣ ਰਿਹਾ। ਨੂੰ ਇਹ ਤੀ ਵੀ ਅਸੀਂ ਖਾੜਕੂਵਾਦ ਤੇ ਤਾਂ ਕਾਬੂ ਪਾ ਲਿਆ, ਪਰ ਜਥੇਦਾਰ ਜਿਹੜਾ ਫੇਰ ਸਿੱਖੀ ਦੀ ਗੱਲ ਕਰਨਗੇ, ਸਿੱਖੀ ਨੂੰ ਉੱਤੇ ਲੈ ਕੇ ਜਾਣਗੇ, ਇਹਨਾਂ ਦੇ ਜਵਾਬ ਕੌਣ ਦੇਊਗਾ ਵੀ ਫਿਰ? ਇਸ ਲਈ ਉਹਨਾਂ ਨੇ ਇਹ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਤਾਂ ਹੋਰ ਵੀ ਕਾਫੀ ਸ਼ਹੀਦ ਕੀਤੀਆਂ ਨੇ। ਇੱਥੇ ਦੇਖੋ, ਦੁੱਖ ਦੀ ਗੱਲ ਇਹ ਆਈ ਵੀ ਜਦੋਂ ਜਥੇਦਾਰ ਜੀ ਉਰੇ ਲਾਈਨਾਂ ਲੱਗਦੀਆਂ ਤੇ ਲੋਕਾਂ ਦੀਆਂ ਜਗਰਾਉਂ ਆਉਂਦਿਆਂ ਦੀਆਂ, ਪਰ ਜਦੋਂ ਉਹਨਾਂ ਨੂੰ ਸ਼ਹੀਦ ਕਰਤਾ, ਬਾਅਦ ਚ ਉਹ ਲੋਕ ਉਹੀ ਉਹਨਾਂ ਨੂੰ ਘੋਟਣੇ ਉਰੀਆਂ ਨੂੰ ਸਨਮਾਨਿਤ ਕਰਦੇ। ਤੇ ਦੇਖੋ ਕਹੀ ਜੀ ਆ ਸਾਡੀ ਸਾਡੀ ਕੌਮ ਨੂੰ ਆਗੂ ਰਹਿਤ ਕੀਤਾ ਸਰਕਾਰ ਨੇ ਜਾਣ ਬੁੱਝ ਕੇ ਜਥੇਦਾਰ ਨੂੰ ਸ਼ਹੀਦ ਕਰਕੇ।
ਚੁਰਾਸੀ ਦੇ ਦਹਾਕੇ ਦੇ ਵਿੱਚ ਪੰਜਾਬ ਨੇ ਆਪਣੇ ਪਿੰਡੇ ਉੱਤੇ ਅਣਮਨੁੱਖੀ ਤਸ਼ੱਦਦ ਸਹਾਰਿਆ ਆ। ਚੁਰਾਸੀ ਦੇ ਵਿੱਚ ਬਲੂ ਸਟਾਰ ਆਪਰੇਸ਼ਨ ਹੁੰਦਾ ਆ, ਉਸ ਦੇ ਬਾਅਦ ਪੰਜਾਬ ਦੀ ਧਰਤੀ ਉੱਤੇ ਇੱਕ ਖਾੜਕੂ ਸੰਘਰਸ਼ ਲੜਿਆ ਜਾਂਦਾ ਆ, ਜਿਸ ਦੇ ਵਿੱਚ ਪੰਜਾਬ ਦੇ ਲੱਖਾਂ ਨੌਜਵਾਨ ਜਿਹੜੇ ਆਪਣੇ ਜਾਨਾਂ ਗਵਾ ਦਿੰਦੇ। ਉਹਨਾਂ ਵਿੱਚੋਂ ਕਈ ਨੌਜਵਾਨਾਂ ਦੇ ਝੂਠੇ ਜਿਹੜੇ ਮੁਕਾਬਲੇ ਵੀ ਹੁੰਦੇ, ਜਿਨ੍ਹਾਂ ਵਿੱਚੋਂ ਪਿਛਲੇ ਦਿਨੀ ਰਿਪੋਰਟ ਵੀ ਸਾਹਮਣੇ ਆਈ ਆ, ਪਰ ਉਮਰਾ ਨੰਗਲ ਦੇ ਉੱਤੇ ਜਿਹੜਾ ਆ ਉਹ ਕੇਸ ਵੀ ਦਰਜ ਹੁੰਦਾ ਚ ਲੋਕ ਆਉਂਦੇ ਨੇ ਆਪਣੇ ਮਸਲਿਆਂ ਨੂੰ ਸੋਲਵ ਕਰਵਾਉਣ ਲਈ। ਕਿਸੇ ਵੀ ਤਰ੍ਹਾਂ ਦਾ ਮਸਲਾ ਹੁੰਦਾ ਤਾਂ ਉਹਨਾਂ ਵੱਲੋਂ ਜਿਹੜਾ ਆ ਸੋਲਵ ਕਰਵਾਇਆ ਜਾਂਦਾ ਤੇ ਮਸਲੇ ਜਿਹੜੇ ਆ ਉਹ ਨਾਲੋਂ ਨਾਲੋਂ ਜਿਹੜੇ ਆ ਉਹ ਸੋਲਵ ਜਿਹੜੇ ਆ ਉਹ ਕਰ ਦਿੱਤੇ ਜਾਂਦੇ ਨੇ। ਪਰ ਜਿਸ ਤਰ੍ਹਾਂ ਦੱਸਿਆ ਜਾਂਦਾ ਹੈ ਕਿ ਜੋ ਜਗਰਾਉਂ ਇੱਥੇ ਪੁਲਿਸ ਸੀਗੀ, ਉਹਦੇ ਵੱਲੋਂ ਜਿਹੜਾ ਕਈ ਵਾਰ ਜਗਦੇਵ ਸਿੰਘ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਜਿਹੜਾ ਆ ਉਹ ਗ੍ਰਿਫਤਾਰ ਕੀਤਾ ਗਿਆ ਸੀਗਾ। ਕਈ ਵਾਰ ਜਿਹੜਾ ਉਹਨਾਂ ਨੂੰ ਇਹ ਰੋਕ ਟੋਕ ਕੀਤੀ ਗਈ ਸੀਗੀ ਕਿ ਜਿਹੜਾ ਉਹ ਪ੍ਰਚਾਰ ਜਿਹੜਾ ਆ ਉਹ ਨਾ ਕਰਨ, ਜਿਹੜਾ ਉਹ ਜੋ ਕਚਹਿਰੀ ਇਹਨਾਂ ਦੇ ਘਰ ਦੇ ਵਿੱਚ ਲੱਗਦੀ ਆ ਉਸ ਨੂੰ ਜਿਹੜਾ ਆ ਉਹ ਬੰਦ ਕਰ ਦਿੱਤਾ ਜਾਵੇ। ਤਾਂ ਕਈ ਵਾਰ ਜਿਹੜੀ ਉਹਨਾਂ ਦੀ ਇਸ ਮਸਲੇ ਨੂੰ ਲੈ ਕੇ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਦੇ ਬਾਅਦ ਵਿੱਚ ਇੱਕ ਦਿਨ ਪੱਚੀ ਜਨਵਰੀ ਨੂੰ ਜਿਹੜੀ, ਮਾਫ ਕਰਨਾ, ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਜਿਹੜੀ ਉਹਨਾਂ ਦੀ ਫਿਰ ਆਖਰੀ ਜਿਹੜੀ ਹੈ ਗ੍ਰਿਫਤਾਰੀ ਹੁੰਦੀ ਹੈ। ਗ੍ਰਿਫਤਾਰੀ ਦੇ ਬਾਅਦ ਉਹਨਾਂ ਨੂੰ ਜਗਰਾਉਂ ਸੀਆਈਏ ਸਟਾਫ ਦੇ ਵਿੱਚ ਲਿਜਾਇਆ ਜਾਂਦਾ ਹੈ। ਪਰਿਵਾਰ ਦਾ ਜਿਸ ਤਰ੍ਹਾਂ ਕਹਿਣਾ ਕਿ ਪਰਿਵਾਰ ਵੀ ਇੱਕ ਦੋ ਵਾਰੀ ਉਹਨਾਂ ਨੂੰ ਜਿਹੜਾ ਮਿਲਣ ਜਾਂਦਾ, ਖਾਣਾ ਵਗੈਰਾ ਨਾਲ ਲੈ ਕੇ ਜਾਂਦਾ ਹੈ ਤੇ ਉਸ ਦੇ ਬਾਅਦ ਇੱਕ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਜਿਹੜਾ ਹੈ ਉਹ ਲਾਪਤਾ ਹੋ ਜਾਂਦਾ। ਇੱਕ ਇੱਕ ਜਨਵਰੀ ਉੱਨੀ ਸੌ ਤਰਿਆਨਵੇਂ ਨੂੰ ਪੁਲਿਸ ਵੱਲੋਂ ਕਿਹਾ ਜਾਂਦਾ ਹੈ ਕਿ ਉਹ ਪੁਲਿਸ ਦੇ ਜਿਹੜੇ ਆ ਗ੍ਰਿਫਤ ਦੇ ਵਿੱਚੋਂ ਜਿਹੜਾ ਆ ਉਹ ਫਰਾਰ ਹੋ ਗਏ ਨੇ ਤੇ ਉੱਨੀ ਸੌ ਬਾਨਵੇਂ ਦੇ ਵਿੱਚ ਜਿਹੜਾ ਆ ਕੇਸ ਉਹ ਦਰਜ ਕੀਤਾ ਜਾਂਦਾ ਹੈ ਕਿ ਉਹ ਗ੍ਰਿਫਤ ਦੇ ਵਿੱਚ ਜਿਹੜੇ ਆ ਫਰਾਰ ਹੋ ਗਏ ਨੇ। ਪਰ ਬਾਅਦ ਵਿੱਚ ਉਸ ਦੇ ਲਈ ਜਿਹੜੀ ਇੱਕ ਬੀਪੀ ਤਿਵਾੜੀ ਦੀ ਜਿਹੜੀ ਆ ਰਿਪੋਰਟ ਬਣਦੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਪੰਜਾਬ ਦੇ ਵਿੱਚ ਹੁੰਦੀ ਹੈ ਤੇ ਉਸ ਦੇ ਵਿੱਚ ਇੱਕ ਬੀਪੀ ਤਿਵਾੜੀ ਦੀ ਜਿਹੜੇ ਆ ਉਹ ਕਮੇਟੀ ਬਣਾਈ ਜਾਂਦੀ ਹੈ ਤੇ ਰਿਪੋਰਟ ਜਿਹੜੀ ਆ ਉਹ ਸਾਹਮਣੇ ਆਉਂਦੀ ਹੈ, ਪਰ ਰਿਪੋਰਟ ਜਿਹੜੀ ਉਸ ਸਮੇਂ ਜਨਤਕ ਨਹੀਂ ਹੁੰਦੀ ਹੈ। ਲਗਾਤਾਰ ਤਕਰੀਬਨ ਤਿੰਨ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਸਰਕਾਰ ਰਹਿੰਦੀ ਹੈ, ਪਰ ਉਹ ਰਿਪੋਰਟ ਜਿਹੜੀ ਜਨਤਕ ਨਹੀਂ ਹੁੰਦੀ। ਪਰ ਹਾਲ ਹੀ ਦੇ ਵਿੱਚ ਜਿਹੜੀ ਉਹ ਰਿਪੋਰਟ ਜਨਤਕ ਹੁੰਦੀ ਹੈ ਤੇ ਜਿਸ ਦੇ ਵਿੱਚ ਵੱਡੇ ਜਿਹੜੇ ਖੁਲਾਸੇ ਕੀਤੇ ਜਾਂਦੇ ਮਨੁੱਖੀ ਅਧਿਕਾਰਾਂ ਜਿਹੜੇ ਆ ਅਧਿਕਾਰਾਂ ਦੇ ਜਿਹੜੇ ਪੰਜਾਬ ਮਨੁੱਖੀ ਅਧਿਕਾਰ ਦੇ ਵੱਲੋਂ ਜਿਹੜੀ ਇਹ ਰਿਪੋਰਟ ਜਨਤਕ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਇਹ ਦੱਸਿਆ ਜਾਂਦਾ ਕਿ ਜੋ ਪੁਲਿਸ ਦੇ ਸਾਰੇ ਬਿਆਨ ਨੇ ਉਹ ਮਿਸਮੈਚ ਜਿਹੜੇ ਆ ਹੋ ਰਹੇ ਨੇ, ਪੁਲਿਸ ਦੇ ਬਿਆਨ ਆਪਸ ਵਿੱਚ ਨਹੀਂ ਮਿਲਦੇ, ਇਸ ਕਰਕੇ ਉਹਨਾਂ ਤੇ ਵਿਸ਼ਵਾਸ ਕਰਨਾ ਜਿਹੜਾ ਅਣਉਚਿਤ ਜਿਹੜਾ ਆ ਹੋ ਸਕਦਾ, ਉਹਨਾਂ ਤੇ ਵਿਸ਼ਵਾਸ ਜਿਹੜਾ ਆ ਉਹ ਨਹੀਂ ਕੀਤਾ ਜਾ ਸਕਦਾ। ਤਾਂ ਅੱਜ ਦੇ ਦਿਨ ਜਿਹੜਾ ਆ ਉਹਨਾਂ ਨੂੰ ਜਿਸ ਤਰ੍ਹਾਂ ਪਰਿਵਾਰ ਵੱਲੋਂ ਤੇ ਸਿੱਖ ਜਥੇਬੰਦੀਆਂ ਵੱਲੋਂ, ਸਿੱਖ ਕੌਮ ਦੇ ਜਿਹੜੇ ਆ ਵੱਡੇ ਚਿਹਰੇ, ਉਹਨਾਂ ਵੱਲੋਂ ਇਹੀ ਕਿਹਾ ਗਿਆ ਕਿ ਇੱਕ ਤਰੀਕ ਨੂੰ ਜਿਹੜਾ ਉਹਨਾਂ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਹੈ, ਉਹਨਾਂ ਨੂੰ ਉਹਨਾਂ ਤੇ ਤਸ਼ੱਦਦ ਕਰਕੇ ਉਹਨਾਂ ਨੂੰ ਜਿਹੜਾ ਉਹ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤਾਂ ਜੋ ਰਿਪੋਰਟ ਸਾਹਮਣੇ ਆਈ ਹੈ, ਰਿਪੋਰਟ ਦੇ ਵਿੱਚ ਵੀ ਕੁਝ ਅਜਿਹੇ ਜਿਹੜੇ ਖੁਲਾਸੇ ਹੋ ਰਹੇ ਆ, ਪੁਲਿਸ ਦੇ ਉੱਤੇ ਜਿਹੜੀ ਨਾ ਵਿਸ਼ਵਾਸੀ ਜਾਂ ਪੁਲਿਸ ਦੇ ਉੱਤੇ ਜਿਹੜੇ ਸਵਾਲੀਆ ਨਿਸ਼ਾਨ ਜਿਹੜੇ ਆ ਉਹ ਉੱਠ ਰਹੇ ਨੇ। ਸੋ ਅੱਜ ਇੱਕ ਤਰੀਕ ਆ ਤੇ ਅੱਜ ਦੇ ਦਿਨ ਵੀ ਅੰਤਿਮ ਅਰਦਾਸ ਜਿਹੜੀ ਇੱਥੇ ਕਰਵਾਈ ਜਾਂਦੀ ਆ। ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਪੰਜਾਬ ਦੇ ਵੱਖੋ ਵੱਖਰੇ ਇਲਾਕਿਆਂ ਤੋਂ ਲੋਕ ਇੱਥੇ ਪਹੁੰਚਦੇ ਨੇ। ਇੱਕ ਨਾਮੀ ਚਿਹਰਾ ਜਿਹੜਾ ਭਾਈ ਗੁਰਦੇਵ ਸਿੰਘ ਕਾਉਂਕੇ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਐਕਟਿੰਗ ਜਥੇਦਾਰ ਲਗਾਏ ਜਾਂਦੇ ਨੇ, ਉਹਨਾਂ ਉਹ ਜਿਹੜੇ ਆ ਉਹਨਾਂ ਦਾ ਕੇਸ ਦੇ ਵਿੱਚ ਜਿਹੜੇ ਆ ਕਾਫੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈਗੀ ਆ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਪੁਲਿਸ ਜਿਹੜੀ ਉਹ ਸ਼ੱਕੀ ਘੇਰੇ ਦੇ ਵਿੱਚ ਨਜ਼ਰ ਆ ਰਹੀ ਹੈਗੀ ਆ, ਪੁਲਿਸ ਦੇ ਉੱਤੇ ਸਵਾਲ ਜਿਹੜੇ ਆ ਉੱਠ ਰਹੇ ਹੈਗੇ ਕਿ ਜੋ ਉਹਨਾਂ ਦੇ ਬਿਆਨ ਨੇ ਉਹ ਮਿਸਮੈਚ ਹੋ ਰਹੇ ਨੇ, ਜੋ ਬਿਆਨ ਨੇ ਉਹਨਾਂ ਉੱਤੇ ਵਿਸ਼ਵਾਸ ਜਿਹੜਾ ਨਹੀਂ ਕੀਤਾ ਜਾ ਸਕਦਾ ਆ। ਪਰ ਜਿਸ ਤਰ੍ਹਾਂ ਸਾਰੇ ਪਰਿਵਾਰ ਵਾਲੇ ਤੇ ਪਿੰਡ ਵਾਸੀ ਵੀ ਇਹੀ ਕਹਿ ਰਹੇ ਨੇ ਕਿ ਤਕਰੀਬਨ ਦੋ ਸੌ ਬੰਦਿਆਂ ਦੇ ਇੱਥੇ ਬਿਆਨ ਨੇ ਜਿਨ੍ਹਾਂ ਨੇ ਖੁਦ ਜਥੇਦਾਰ ਨੂੰ ਜਿਹੜਾ ਆ ਉੱਥੋਂ ਗ੍ਰਿਫਤਾਰ ਕਰਦੇ ਪੁਲਿਸ ਨੂੰ ਦੇਖਿਆ ਹੈ। ਇੱਥੇ ਜਗਰਾਉਂ ਦੇ ਜੋ ਐਸਐਸਪੀ ਨੇ, ਉਹ ਇੰਸਪੈਕਟਰ ਨੇ, ਉਹ ਇੱਥੋਂ ਗ੍ਰਿਫਤਾਰ ਕਰਦੇ ਨੇ ਤੇ ਜੋ ਜਗਰਾਉਂ ਦਾ ਐਸਐਸਪੀ ਉਹਦੇ ਉੱਤੇ ਕਾਫੀ ਜ਼ਿਆਦਾ ਜਿਹੜੇ ਆ ਇਲਜ਼ਾਮ ਵੀ ਲੱਗਦੇ ਨੇ ਕਿ ਉਹਨਾਂ ਵੱਲੋਂ ਜਿਹੜੇ ਤਸ਼ੱਦਦ, ਬੁਰੇ ਤਰੀਕੇ ਨਾਲ ਤਸ਼ੱਦਦ ਕਰਕੇ ਉਹਨਾਂ ਨੂੰ ਜਿਹੜਾ ਆ ਸ਼ਹੀਦ ਕੀਤਾ ਗਿਆ ਹੈਗਾ। ਕਿਉਂਕਿ ਇੱਥੇ ਦੇ ਇੱਕ ਹਰਚੰਦ ਸਿੰਘ ਜਿਹੜੇ ਆ ਇਸ ਪਿੰਡ ਦੇ, ਉਹਨਾਂ ਨੂੰ ਵੀ ਬਾਅਦ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਆ। ਉਸ ਦੌਰਾਨ ਪੱਚੀ ਦਸੰਬਰ ਤੋਂ ਬਾਅਦ ਉਹਨਾਂ ਨੂੰ ਵੀ ਇੱਕ ਵਾਰੀ ਗ੍ਰਿਫਤਾਰ ਕੀਤਾ ਜਾਂਦਾ ਤੇ ਉਹ ਖੁਦ ਅੰਦਰ ਜਾ ਕੇ ਜਥੇਦਾਰ ਸਾਹਿਬ ਨੂੰ ਜਿਹੜਾ ਆ ਉਹ ਦੇਖ ਕੇ ਆਉਂਦੇ ਨੇ। ਤਾਂ ਉਹ ਬਾਹਰ ਆ ਕੇ ਜਦੋਂ ਉਹਨਾਂ ਨੂੰ ਛੱਡ ਦਿੱਤਾ ਜਾਂਦਾ ਪਿੰਡ ਵਾਲਿਆਂ ਦੇ ਕਹਿਣ ਤੇ, ਤਾਂ ਉਹ ਬਾਹਰ ਆ ਕੇ ਕਹਿੰਦੇ ਨੇ ਕਿ ਹਾਲਤ ਜਿਹੜੇ ਆ ਉਹਨਾਂ ਦੇ ਬਹੁਤ ਜ਼ਿਆਦਾ ਮਾੜੀ, ਅੰਦਰ ਉਹਨਾਂ ਨੂੰ ਟੌਰਚਰ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ। ਤਾਂ ਤਸਵੀਰਾਂ ਨੇ ਸਾਹਮਣੇ ਉਹਨਾਂ ਦੇ ਜਿਹੜੇ ਆ ਬੇਟੇ ਨੇ ਰਾਮ ਸਿੰਘ ਜੀ ਹੁਣੀ ਤੇ ਉਹਨਾਂ ਦੇ ਜਿਹੜੇ ਆ ਘਰ ਦੇ ਵਾਈਫ ਜਿਹੜੇ ਆ ਉਹ ਖੜੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਅੰਤਿਮ ਅਰਦਾਸ ਦਾ ਜਿਹੜਾ ਅੱਜ ਸਮਾਗਮ ਜਿਹੜਾ ਇੱਥੇ ਰੱਖਿਆ ਗਿਆ। ਆਪਾਂ ਥੋੜੀ ਗੱਲਬਾਤ ਕਰਨ ਦੀ ਵੀ ਜਿਹੜੀ ਆ ਉਹ ਕੋਸ਼ਿਸ਼ ਕਰ ਲੈਂਦੇ ਹੈਗੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਭਾਜੀ, ਅੱਜ ਦੇ ਦਿਨ ਜੇ ਗੱਲ ਕਰ ਲਈ, ਜਿਸ ਤਰ੍ਹਾਂ ਰਿਪੋਰਟ ਆਈ ਆ, ਤਾਂ ਲੱਗਦਾ ਕਿ ਭਾਰਤ ਦੇ ਕਾਨੂੰਨ ਤੋਂ ਇੱਕ ਨਿਆਂ ਦੀ ਉਮੀਦ ਹੈਗੀ ਕਿ ਮਿਲ ਸਕਦੀ ਹੈ?
ਦੇਖੋ ਜੀ, ਉਮੀਦ ਤਾਂ ਜਾਗੀ ਆ, ਬਾਕੀ ਦੇਖੋ ਕੋਰਟਾਂ ਕੀ ਸਾਨੂੰ ਨਿਆਂ ਦਿੰਦੀਆਂ ਵਾ, ਇਹ ਗਾਂਹ ਦੀ ਗੱਲ ਆ ਜਾਂਦੇ। ਉਮੀਦ ਤਾਂ ਬਹੁਤ ਵੱਡੀ ਜਾਗੀ ਜਾਂਦੇ, ਬਾਕੀ ਸਿੱਖ ਕੌਮ ਜੇ ਇਕੱਠੀ ਹੋ ਕੇ ਚੱਲੂਗੀ, ਨਿਆਂ ਆਪਾਂ ਲੈ ਕੇ ਰਵਾਂਗੇ ਜਾਂਦੇ।
ਜੀ, ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਆਰਡਰ ਕੀਤੇ ਗਏ ਐਸਜੀਪੀਸੀ ਨੂੰ ਕਿ ਕੇਸ ਜਿਹੜਾ ਉਸ ਸਬੰਧ ਦੇ ਵਿੱਚ ਉਹਨਾਂ ਪੁਲਿਸ ਵਾਲਿਆਂ ਦੇ ਖਿਲਾਫ ਜਿਹੜਾ ਕੀਤਾ ਜਾਵੇ ਜੀ।
ਹਾਂਜੀ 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 ਬਾਕੀ ਅੱਜ ਉਹ ਅਕਾਲ ਤਖਤ ਸਾਹਿਬ 'ਤੇ ਵੀ ਉੱਥੇ ਬਾਪੂ ਜੀ ਦੀ ਬਰਸੀ ਮਨਾਈ ਗਈ ਆ ਤੇ ਉੱਥੋਂ ਹੀ ਸਾਡੀ ਮਾਤਾ ਜੀ ਹੁਣ ਆ ਰਹੇ ਆ ਉੱਥੋਂ ਹੀ, ਤੇ ਬਾਕੀ ਸਾਰੀ ਕੇਸ ਦੀ ਸਟੱਡੀ ਕਰਕੇ ਜਾਂਦੇ ਗਾਂਹ ਵਾਲੀ ਕਾਰਵਾਈ ਜੋ ਹੋਊਗੀ ਆਪਾਂ ਕਰਾਂਗੇ ਜਾਂਦੇ।
ਜੀ ਮਾਤਾ ਜੀ, ਇੱਕ ਨਾਮੀ ਚਿਹਰਾ, ਇੱਕ ਜਥੇਦਾਰ ਸਾਹਿਬ ਸ਼ਹੀਦ ਹੁੰਦੇ ਨੇ ਜੀ, ਹਨਾ, ਮਤਲਬ ਸਾਰਾ ਉਹ ਜੋ ਵਰਤਾਰਾ ਵਾਪਰਦਾ ਆ, ਲੱਗਦਾ ਅੱਜ ਉਹਨਾਂ ਦੀ ਸ਼ਹੀਦੀ ਦਾ ਮੁੱਲ ਵੀ ਆਉਣ ਵਾਲੇ ਸਮੇਂ ਵਿੱਚ ਪਊਗਾ, ਲੋਕਾਂ ਦੇ ਵਿੱਚ ਉਹ ਚੀਜ਼ ਜੱਗ ਜ਼ਾਹਿਰ ਜਿਹੜੀ ਹੋਊਗੀ ਜੀ?
ਦੇਖੋ ਜੀ, ਹੁਣ ਪੈਣੀ ਚਾਹੀਦੀ ਇੰਨਾ ਮਤਲਬ ਜਿੰਨਾ ਪੁਲਿਸ ਵਾਲਿਆਂ ਨੇ ਕੀਤਾ ਉਹਨਾਂ ਨੂੰ ਸਾਨੂੰ ਦੱਸਣ ਵੀ ਕੀ ਗੱਲ ਸੀਗੀ, ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕੀ ਉਹਨਾਂ 'ਚ ਕਸੂਰ ਸੀਗਾ ਤੇ ਵੀ ਕਾਹ ਤੋਂ ਸ਼ਹੀਦ ਕੀਤੇ ਆ।
ਪਰ ਇੱਕ ਇੱਕ ਗੱਲ ਇਹ ਵੀ ਹੈ ਕਿ ਜਿਸ ਤਰ੍ਹਾਂ ਪੰਥ ਵੱਲੋਂ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹਜੇ ਤੱਕ ਕੌਮੀ ਦਰਜਾ ਵੀ ਜਿਹੜਾ ਸ਼ਹੀਦ ਦਾ ਉਹ ਨਹੀਂ ਦਿੱਤਾ ਗਿਆ, ਹਾਲਾਂਕਿ ਉਹਨਾਂ ਵੱਲੋਂ ਕੇਸ ਕਰਨ,
ਉਹ ਤਾਂ ਭਗੌੜੇ ਹੀ ਕਹਿੰਦੇ ਆ, ਪੁਲਿਸ ਤਾਂ ਭਗੌੜਾ ਹੀ ਕਹਿੰਦੇ ਜਦੋਂ ਵੀ ਕਹਿੰਦੇ ਆ ਉਹਨਾਂ ਨੇ।
ਤੁਹਾਨੂੰ ਲੱਗਦਾ ਕਿ ਉਹ ਮਤਲਬ ਜਿਸ ਤਰ੍ਹਾਂ ਤੁਸੀਂ ਕੋਲ ਰਹੇ ਹੋ, ਸਾਰਾ ਪ੍ਰਚਾਰ ਵਗੈਰਾ ਕਰਦੇ ਰਹੇ ਹੋ, ਵੀ ਉਹ ਭਗੌੜੇ ਖੋ ਸਕਦੇ ਸੀ?
ਨਹੀਂ ਜੀ, ਬਿਲਕੁਲ ਹੀ ਨਹੀਂ। ਉਹਦਾ ਜੇ ਪੁਲਿਸ ਨੇ ਇੱਥੇ ਆਉਣਾ ਦੱਸਣਾ ਬਈ ਪੁਲਿਸ ਆਈ ਆ, ਉਹਨੇ ਕਹਿਣਾ ਕੋਈ ਨਾ ਆ ਜਾਓ, ਆਪਦਾ ਨਿਤਨੇਮ ਕਰਦੇ ਸੀ ਫਿਰ ਜਾਂਦੇ ਸੀਗੇ।
ਆਖਰੀ ਵਾਰ ਕੀ ਕਹਿ ਕੇ ਪੁਲਿਸ ਲੈ ਕੇ ਗਈ ਸੀ ਜੀ ਉਹਨਾਂ ਨੂੰ?
ਬਸ ਕੁਛ ਵੀ ਨਹੀਂ, ਘਰੋਂ ਪਹਿਲਾਂ ਘਰੇ ਆਏ ਸੀਗੇ, ਫਿਰ ਘਰੇ ਮਤਲਬ ਗੁਰਦੁਆਰੇ ਦੂਜਾ ਆਪਣਾ ਕਥਾ ਕਰਦੇ ਸੀਗੇ ਤੇ ਉਸ ਚਲੇ, ਉਹ ਕਹਿੰਦੇ ਘਰੇ ਜਾ ਕੇ, ਘਰੇ ਆ ਕੇ ਮਤਲਬ ਇਸ਼ਨਾਨ ਕੀਤਾ, ਫਿਰ ਦੁਬਾਰਾ ਜਲ ਪਾਣੀ ਛਕਿਆ, ਫਿਰ ਗਏ। ਉੱਥੇ ਜਾਂਦੇ ਕਹਿ ਗਏ ਸੀ, ਕਹਿੰਦੇ ਵੀ ਕੀ ਕੁਛ ਕਾਰਾ ਕਰੂਗੀ। ਉਹ ਪੰਜ ਦਸ ਦਿਨ ਕੋਈ ਮਤਲਬ ਸਾਡੇ ਨਾਲ ਇਹੋ ਜਿਹੀਆਂ ਗੱਲਾਂ ਲੱਗ ਗਏ ਸੀ ਕਰਨ ਵੀ ਆਹ ਗੱਲ ਆਹ ਗੱਲ ਆ ਜੀ।
ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਸ ਚੀਜ਼ ਦੀ ਭਿਣਕ ਹੋ ਗਈ ਸੀਗੀ ਕਿ ਪੁਲਿਸ, ਕਿਉਂਕਿ ਕਾਫੀ ਪੰਜਾਬ ਦੇ ਮੇਰੇ ਹਿਸਾਬ ਨਾਲ ਹੋਰ ਵੀ ਨੌਜਵਾਨ, ਇੱਕ ਪਹਿਲਾਂ ਵੀ ਇੱਕ ਝੂਠਾ ਮੁਕਾਬਲਾ ਉਹਦਾ ਪਰਦਾਫਾਸ਼ ਥੋੜੇ ਦਿਨ ਪਹਿਲਾਂ ਹੋਇਆ ਜੀ।
ਇਸ ਮੁਕਾਬਲੇ ਤਾਂ ਹੁੰਦੇ ਹੀ ਰਹਿੰਦੇ ਆ ਜੀ ਮਤਲਬ।
ਜੀ
ਹਾਂਜੀ ਹਾਂਜੀ।
ਤੇ ਉਹ ਬੁੱਚੜ ਸਰਕਾਰ ਸੀਗੀ ਉਸ ਟਾਈਮ, ਸਾਡੇ ਨੌਜਵਾਨ ਦੇ ਖੂਨ ਦੀ ਹੋਲੀ ਖੇਡੀ ਗਈ ਸੀਗੀ, ਪਰ ਆਪਾਂ ਪੰਜਾਬ ਦੇ ਲੋਕ ਹੀ ਆਪਾਂ ਉਹਨਾਂ ਨੂੰ ਦੁਬਾਰੇ ਸਰਕਾਰਾਂ ਸੌਂਪਦੇ ਹਾਂ। ਬੇਅੰਤੇ ਬੁੱਚੜ ਦੇ ਪੋ- ਪੋਤੇ ਨੂੰ ਆਪਾਂ ਤਿੰਨ ਵਾਰੀ ਐਮ ਪੀ ਬਣਾਤਾ, ਪਰ ਉਹ ਜਿਹੜਾ ਨਹੀਂ ਬਣਨਾ ਚਾਹੀਦਾ ਸੀਗਾ।
ਹੂੰ।
ਜੀ, ਸੋ ਪਰਿਵਾਰ ਨੂੰ ਕਿਤੇ ਨਾ ਕਿਤੇ ਇਸ ਵੇਲੇ ਉਮੀਦ ਜਿਹੜੀ ਜਾਗੀ ਹੈਗੀ ਆ, ਤੇ ਖਾਸ ਕਰਕੇ ਕੌਮੀ ਸ਼ਹੀਦ ਦੇ ਦਰਜੇ ਦੀ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਉਹ ਵੀ ਉਮੀਦ ਹੈਗੀ ਹੈ ਕਿ ਜਿਸ ਤਰ੍ਹਾਂ ਭਗੌੜਾ ਕਰਾਰ ਜਿਹੜਾ ਉਹ ਦਿੱਤਾ ਗਿਆ, ਉਸ ਉਹ ਜਿਹੜੀ ਗੱਲਬਾਤ ਹੈਗੀ ਆ ਉਸ ਨੂੰ ਜਿਹੜਾ ਕੱਟਿਆ ਜਾਵੇਗਾ, ਦੱਸਿਆ ਜਾਵੇਗਾ ਕਿ ਹਾਂ ਵੀ ਜੋ ਅਸਲ 'ਚ ਐਕਚੁਅਲ 'ਚ ਉਹਨਾਂ ਨਾਲ ਹੋਇਆ ਸੀ, ਉਹ ਰਿਪੋਰਟ ਜਿਹੜੀ ਜਲਦੀ ਸਾਹਮਣੇ ਆਵੇਗੀ। ਹੋਰ ਵੀ ਪਿੰਡ ਦੇ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ। ਜਥੇਦਾਰ ਸਾਹਿਬ ਨੂੰ ਜਿਹੜਾ ਸ਼ਹੀਦ ਕੀਤਾ ਜੀ, ਉਹ ਸਾਡੀ ਸਾਰਾ ਪਤਾ ਤੀ ਸਰਕਾਰ ਨੂੰ ਵੀ ਉਹਦੇ ਵਿੱਚ ਕੁਝ ਨਹੀਂ ਹੈਗਾ, ਜਥੇਦਾਰ 'ਚ ਕੋਈ ਨਹੀਂ, ਪਰ ਉਹਨਾਂ ਨੂੰ ਸਾਨੂੰ ਆਗੂ ਰਹਿਤ ਕੀਤਾ ਸੀ। ਸੰਤ ਜਰਨੈਲ ਸਿੰਘ ਸਾਡੇ ਆਗੂ ਉੱਭਰੇ, ਤੇ ਇਸ ਤੋਂ ਬਾਅਦ ਉਹਨਾਂ ਤੋਂ ਸੰਤ ਜਰਨੈਲ ਸਿੰਘ ਤੋਂ ਬਾਅਦ ਜੇ ਕੋਈ ਧਾਰਮਿਕ ਸ਼ਖਸੀਅਤ ਜਿਹੜੀ ਗੁਰਬਾਣੀ ਨਾਲ ਇੱਕ ਮਿੱਕ ਰੂਹ ਤੀ ਤਾਂ ਉਹ ਭਾਈ ਗੁਰਦੇਵ ਸਿੰਘ ਕਾਉਂਕੇ ਦੀ ਤੀ। ਤੇ ਮੈਂ ਉਹਨਾਂ ਨੂੰ ਲਾਸਟ ਚੌਵੀ ਦਸੰਬਰ ਨੂੰ ਮਿਲਿਆ ਸੀ, ਉਰੇ ਰਾਤ ਰਹਿ ਕੇ ਗਿਆ ਸੀ। ਮੈਂ ਤੇਈ ਨੂੰ ਆਇਆ ਸੀ, ਉਦੋਂ ਤੇਈ ਨੂੰ ਰਾਤ ਉਰੇ ਆਇਆ ਤੇ ਸਵੇਰੇ ਉਹਨਾਂ ਦੀ ਕਥਾ ਸੁਣ ਕੇ ਮੈਂ ਗਿਆ ਸੀ। ਉਦੋਂ ਜਿਹੜੀ ਗੱਲ ਬਾਈ ਉਹ ਵੀਹ ਨੂੰ ਉਹਨਾਂ ਨੂੰ ਤੰਗ ਕਰਿਆ, ਲੈ ਕੇ ਗਏ ਸੀ ਸੰਸਕਾਰ ਤੋਂ, ਬੱਚੇ ਦੇ ਤੋਂ ਨਾ ਕਰਨ ਤੋਂ ਰੋਕ ਕੇ ਲੈ ਗਏ ਸੀ। ਉਹਨਾਂ ਨਾਲ ਗੱਲ ਹੋਈ, ਮੈਂ ਕਿਹਾ ਜਥੇਦਾਰ ਜੀ ਇਹ ਕਾਹਤੋਂ ਹੁਣ ਹੁਣ ਕਿਉਂ ਕਹਿੰਦੇ ਨਹੀਂ ਤੁਹਾਨੂੰ ਕੀ ਕਾਹਤੋਂ ਲੈ ਕੇ ਜਾਂਦੇ ਨੇ? ਉਹਨਾਂ ਨੇ ਇੱਕੋ ਗੱਲ ਦੱਸੀ, ਉਹ ਕਹਿੰਦਾ ਵੀ ਇਹ ਕਹਿੰਦੇ ਨੇ ਵੀ ਤੂੰ ਪ੍ਰਚਾਰ ਬੰਦ ਕਰ, ਵੀ ਜਿਹੜਾ ਤੁਸੀਂ ਕਥਾ ਕਰਦੇ ਤੇ ਉਹ ਜਾਂ ਬਾਹਰ ਅੰਦਰ ਜਾਂਦੇ ਵੀ ਬਾਹਰ ਨਹੀਂ ਜਾਣਾ, ਵੀ ਤੂੰ ਘਰੇ ਬੈਠ। ਵੀ ਜਿਹੜਾ ਉਹ ਫਿਰ ਗੁਰਦੁਆਰੇ ਉਦੋਂ ਨਾ ਆ ਕੇ ਦੁਬਾਰੇ ਗੁਰਦੁਆਰੇ ਕਥਾ ਕਰ ਦਿੰਦੇ ਸਵੇਰੇ ਸ਼ਬਦ ਦੀ, ਹੁਕਮਨਾਮਾ ਸਾਹਿਬ ਦੀ, ਵੀ ਇਹ ਬੰਦ ਕਰ। ਇਹ ਉਹਨਾਂ ਨੇ ਆਪਦੇ ਮੇਰੇ ਨਾਲ ਹੋਏ ਬਚਨ ਵੀ ਬਸ ਇਹ ਇੱਕੋ ਸਵਾਲ ਹੈ ਉਹਨਾਂ ਦਾ ਵੀ ਤੂੰ ਇਹ ਜਿਹੜਾ ਪ੍ਰਚਾਰ ਬੰਦ ਕਰ। ਤਾਂ ਕਰਕੇ ਉਹਨਾਂ ਨੇ ਉਹ ਫਿਰ ਸਵੇਰੇ ਉਹਦੇ ਕਥਾ 'ਚ ਸਾਰਾ ਚੌਵੀ ਨੂੰ ਸਪਸ਼ਟ ਕੀਤਾ ਵੀ ਮੈਂ ਜੋ ਗੁਰਬਾਣੀ ਕਹਿੰਦੀ ਆ ਉਹ ਮੈਂ ਕਹਿਣਾ, ਕੋਈ ਦੁਨੀਆ ਦੀ ਤਾਕਤ ਮੈਨੂੰ ਨਹੀਂ ਰੋਕ ਸਕਦੀ। ਜੋ ਸੱਚ ਗੁਰਬਾਣੀ, ਗੁਰਬਾਣੀ ਤੋਂ ਬਾਹਰ ਮੈਂ ਜਾਣਾ ਨਹੀਂ, ਜੋ ਗੁਰਬਾਣੀ ਕਹਿੰਦੀ ਆ ਉਹ ਮੈਂ ਹਰ ਹੀਲੇ ਕਹਿਣਾ ਜੋ ਕਹਿੰਦੀ ਹੈ। ਤਾਂ ਇਸ ਲਈ ਉਹਨਾਂ ਨੂੰ ਫਿਰ ਉਹ ਪੱਚੀ ਨੂੰ ਲਿਜਾ ਕੇ ਮੁੜ ਕੇ ਉਹਨਾਂ ਨੇ ਜਿਹੜੀ ਕੌਮ ਨੂੰ ਆਗੂ ਤੋਂ ਰਹਿਤ ਕੀਤਾ। ਉਹਨਾਂ ਨੂੰ ਇਹ ਤੀ ਵੀ ਅਸੀਂ ਖਾੜਕੂਵਾਦ ਤੇ ਤਾਂ ਕਾਬੂ ਪਾ ਲਿਆ, ਪਰ ਜਥੇਦਾਰ ਜਿਹੜਾ ਫੇਰ ਸਿੱਖੀ ਦੀ ਗੱਲ ਕਰਨਗੇ, ਸਿੱਖੀ ਨੂੰ ਉੱਤੇ ਲੈ ਕੇ ਜਾਣਗੇ, ਇਹਨਾਂ ਦੇ ਜਵਾਬ ਕੌਣ ਦੇਊਗਾ ਵੀ ਫਿਰ। ਇਸ ਲਈ ਉਹਨਾਂ ਨੇ ਇਹ ਜਿਹੀਆਂ ਜਿਹੜੀਆਂ ਸ਼ਖਸੀਅਤਾਂ ਦਾ ਹੋਰ ਵੀ ਕਾਫੀ ਸ਼ਹੀਦ ਕੀਤੀਆਂ ਨੇ, ਵੀ ਜਿਹੜੇ ਧਾਰਮਿਕ ਤੇ ਜਿਹੜਾ ਜਿਨ੍ਹਾਂ ਦਾ ਕੋਈ ਖਾੜਕੂ ਸੰਘਰਸ਼ ਨਾਲ ਉਹਨਾਂ ਦਾ ਕੋਈ ਵਾਹ ਨਹੀਂ ਤੀ, ਉਹਨਾਂ ਦਾ ਸਿਰਫ ਉਹਨਾਂ ਦਾ ਧਰਮ ਥਾਈਂ ਪ੍ਰਚਾਰ ਤੀ।
ਜਦ ਕਿਤੇ ਵੀ ਉਹ ਜਿਹੜੀ ਜਿਹੜੀ ਧਾਰਮਿਕ ਸ਼ਕਤੀ ਮਿਲਦੀ ਸੀ ਜਾਂ ਗੁਰਬਾਣੀ ਵਿੱਚ ਜੋ ਸ਼ਕਤੀ ਸੀਗੀ ਜਿੱਥੋਂ ਸਿੱਖ ਉੱਠਦੇ ਸੀਗੇ ਜਾਂ ਜਿਹਦੇ ਸਿਰ ਤੇ ਉਹਨਾਂ ਨੇ ਜੰਗਾਂ ਯੁੱਧਾਂ ਕੀਤੀਆਂ, ਉਹ ਤੋਂ ਕਿਤੇ ਨਾ ਕਿਤੇ
ਉਹ ਡਰ ਸੀ ਜੀ। ਜਿਵੇਂ ਸਿਆੜ ਕਲਾੜ ਪਿੰਡ ਦੇ ਵਿੱਚ ਦਿਨ ਰਾਤ ਅੰਮ੍ਰਿਤ, ਮੇਰੇ ਮੁਤਾਬਕ ਪੰਜਾਬ ਦਾ ਸਭ ਤੋਂ ਵੱਡਾ ਅੰਮ੍ਰਿਤ ਸੰਚਾਰ ਕਰਨ ਦਾ ਜਿਹੜਾ ਜਥੇਦਾਰ ਕੌਂਕਾ ਕਾਉਂਕੇ ਜੀ ਨੂੰ ਸਿਹਰਾ ਹੈ ਜੀ। ਸਿਆੜ ਕਲਾੜ ਪਿੰਡ ਦੇ ਵਿੱਚ ਰਾੜਾ ਸਾਹਿਬ ਦਿਨ ਰਾਤ ਅੰਮ੍ਰਿਤ ਸੰਚਾਰ ਹੋਇਆ ਸੀ, ਦਿਨ ਚ ਰਾਤ ਨੂੰ। ਫਿਰ ਸਾਡੇ ਕਿਰਾਂ ਸਮਾਣੇ ਗਏ ਸੀ ਜੀ ਉਹ ਪ੍ਰਚਾਰ ਕਰਨ ਵਾਸਤੇ, ਉੱਥੇ ਦਿਨ ਦਾ ਅੰਮ੍ਰਿਤ ਸੰਚਾਰ ਹੁੰਦਾ, ਰਾਤ ਨੂੰ ਸਵੇਰੇ ਚਾਰ ਵਜੇ ਅੰਮ੍ਰਿਤ ਸੰਚਾਰ ਜਿਹੜਾ ਖਤਮ ਹੋਇਆ ਸੀ। ਵੀ ਇੰਨੇ ਪ੍ਰਾਣੀ ਉਹਨਾਂ ਦੇ ਇੱਕ ਬੋਲਾਂ ਨਾਲ ਖਿੱਚੇ ਆਉਂਦੇ ਤੇ ਤਾਂ ਕਰਕੇ ਉਹ ਸਮੇਂ 'ਚ ਦੇਖੋ ਮੈਂ ਚਾਰ ਫਰਵਰੀ ਉੱਨੀ ਸੌ ਨੱਬੇ ਤੋਂ ਬਾਅਦ ਉਹਨਾਂ ਦਾ ਵਾਹ ਪਿਆ ਮੇਰਾ ਫਰਵਰੀ ਚੋਂ ਨੱਬੇ ਤੋਂ, ਉਹ ਤਿੰਨ ਚਾਰ ਸਾਲਾਂ 'ਚ ਉਹਨਾਂ ਨੂੰ ਮੈਨੂੰ ਲੱਗਦਾ ਉਹ ਘਰੇ ਤਾਂ ਉਹ ਦੋ ਪੰਜ ਸੱਤ ਮਹੀਨੇ ਛੇ ਮਹੀਨੇ ਰਹੇ ਹੋਣੇ ਜੀ।
ਜੇ ਦੋ ਮਹੀਨੇ ਰਹਿਣ ਤੇ ਫੇਰ ਫੜ ਕੇ ਉਹਨਾਂ ਤੇ ਝੂਠਾ ਕੇਸ ਪਾ ਕੇ ਜੇਲ੍ਹ 'ਚ ਭੇਜ ਦਿੰਦੇ। ਤੇ ਐਂਡ 'ਚ ਫਿਰ ਉਹਨਾਂ ਨੇ ਕੀ ਕਰਿਆ ਵੀ ਇਹਦਾ ਤਾਂ ਆਪਾਂ ਨਿਬੇੜਾ ਕਰੀਏ ਵੀ ਇਹ ਤਾਂ ਫੇਰ ਸਿੱਖੀ ਦੀ ਸਿੱਖੀ ਨਹੀਂ ਖਤਮ ਹੋਣੀ, ਜਿਹੜਾ ਦਿੱਲੀ ਸਾਡੀ ਸਿੱਖੀ ਤੋਂ ਡਰਦੀ ਆ, ਅਸਲ ਸਿੱਖੀ ਤੋਂ। ਦੇਖੋ, ਉਹ ਕਹਿੰਦੇ ਨੇ ਵੀ ਅੰਮ੍ਰਿਤ ਬਾਣੀ ਤਾਂ ਪੜ੍ਹੋ ਪਰ ਸੱਚ ਦੀ ਗੱਲ ਨਾ ਕਰੋ। ਜਥੇਦਾਰ ਜੀ ਸੱਚ ਦੀ ਗੱਲ, ਭਾਵੇਂ ਕੋਈ ਖਾੜਕੂ ਤੀ, ਭਾਵੇਂ ਕੋਈ ਸੰਤ ਤੀ, ਕੋਈ ਵੀ ਤੀ, ਭਾਵੇਂ ਉਹਨਾਂ ਦਾ ਕਿੱਡਾ ਵੀ ਮਿੱਤਰ ਤੀ, ਉਹਨੂੰ ਵੀ ਉਹ ਬਖਸ਼ਦੇ ਨਹੀਂ ਤੇ ਜੇ ਉਹ ਗਲਤ ਤੀ ਕੋਈ ਬੰਦਾ। ਖਾੜਕੂਆਂ ਤੋਂ ਉਹ ਬੜਾ ਦੁਖੀ। ਮੈਂ ਇਹ ਹੁਣ ਗੌਰਮੈਂਟ ਕਈ ਸੋਚਦੇ ਹੋਣੇ ਵੀ ਉਹ ਖਾੜਕੂ ਪੈਦਾ ਕਰ ਦਿੱਤੀ। ਮੈਂ ਆਪ ਉਹਨਾਂ ਲਈ ਸੰਘਰਸ਼ 'ਚ ਸ਼ਾਮਲ ਲਈ ਹੁਣ ਉਹਨਾਂ ਨਾਲ ਮੇਰਾ ਵਾਹ ਪਿਆ ਸੀ, ਪਰ ਉਹਨਾਂ ਨੇ ਮੈਨੂੰ ਸਖਤੀ ਨਾਲ ਮਨਾ ਕਰ ਦਿੱਤੀ। ਉਹ ਕਹਿੰਦੇ ਰਜਿੰਦਰ ਸਿੰਘ ਇਹ ਖੇਡ ਖਤਮ ਹੈ ਵੀ ਇਹ ਜਿਹੜੀ ਖਾੜਕੂਵਾਦ ਲੀਹ ਤੋਂ ਲਹਿ ਗਿਆ। ਬੜੇ ਦੁਖੀ ਤੇ ਉਹ ਉਹਨਾਂ ਨੇ ਕਈ ਕਾਰਵਾਈਆਂ ਤੋਂ ਖਾੜਕੂਆਂ ਦੀਆਂ ਤੋਂ, ਜਿਵੇਂ ਠੇਕਿਆਂ ਵਾਲਿਆਂ ਨੂੰ ਮਾਰਨਾ, ਕਰਿੰਦਿਆਂ ਨੂੰ ਮਾਰਨਾ, ਪਿੰਡਾਂ 'ਚ ਜਨਾਨੀਆਂ ਨੂੰ ਮਾਰ ਦੇਣਾ, ਇਹੋ ਜਿਹਾ ਖਬਰ ਪੜ੍ਹਦੇ ਤੇ ਬੜਾ ਦੁੱਖ ਆਉਂਦਾ ਸੀ ਉਰੇ। ਮੈਂ ਦੋ ਦੋ ਚਾਰ ਤਾਂ
ਤੇ ਉਸ ਵੇਲੇ ਖਾੜਕੂ ਜਿਹੜੇ ਸੱਚੀ ਇਸ ਤਰ੍ਹਾਂ ਕਰਦੇ ਹੁੰਦੇ ਸੀਗੇ, ਜਿਸ ਤਰ੍ਹਾਂ ਇਹ ਵੀ ਕਿਹਾ ਕਿਹਾ ਜਾ ਰਿਹਾ, ਇਹ ਵੀ ਗੱਲਾਂ ਸਾਹਮਣੇ ਆਉਂਦੀਆਂ ਕਿ ਕਿਤੇ ਨਾ ਕਿਤੇ ਪਲਾਂਟ ਹੁੰਦੇ ਸੀਗੇ।
ਨਹੀਂ, ਇਹ ਵੀ ਹੋ ਸਕਦਾ ਜੀ ਪੁਲਿਸ ਜਾ ਕੇ ਕਰਦੀ ਤੀ ਕਈ ਵਾਰੀ, ਜਿਵੇਂ ਹਿੰਦੂ ਮਾਰਨਾ ਮੇਰੇ ਮੁਤਾਬਕ ਕੋਈ ਜਿਹੜਾ ਅਸਲੀ ਸਿੱਖ ਹੈ, ਜਿਵੇਂ ਇੱਥੇ ਕਿਤੇ ਹੋਇਆ ਸੀ, ਇੱਥੇ ਸਿੱਧਵਾਂ ਵੇਟ ਲਾਗੇ ਹੋਇਆ ਸੀ ਉਦੋਂ ਹੀ, ਇਹ ਪੁਲਿਸ ਵੀ ਕਰਾ ਦਿੰਦੀ ਤੀ ਆਪਦੇ ਪਲਾਂਟ ਕਰਕੇ ਬੰਦੇ ਇਹਨਾਂ ਲਵੇ ਕੈਟ ਹੁੰਦੇ ਤੇ ਕੈਟਾਂ ਨੂੰ ਜਾਂ ਪੁਲਿਸ ਵਾਲਿਆਂ ਨੂੰ ਕਈ ਵਾਰੀ ਇਹ ਤਾਂ ਆਮ ਗੱਲ ਆਈ ਆ ਵੀ ਉਹਨਾਂ ਨੂੰ ਗਾਤਰੇ ਪਵਾ ਕੇ ਦਸਤਾਰਾਂ ਦਾੜੀਆਂ ਖੁੱਲੀਆਂ ਛਡਾ ਕੇ ਲੋਕਾਂ ਦੇ ਰਾਤ ਨੂੰ ਘਰਾਂ 'ਚ ਭੇਜ ਦਿੰਦੇ ਤੇ ਉਹਨਾਂ ਬਦਸਲੂਕੀ ਕਰਦੇ, ਫਿਰ ਲੋਕ ਫੜਾਉਣ ਲੱਗੇ ਜੀ ਖਾੜਕੂਆਂ ਨੂੰ। ਜਿਹੜੇ ਅਸਲੀ ਖਾੜਕੂ ਤੇ ਜਥੇਦਾਰ ਜੀ ਜਿਹੜਾ ਅਸਲੀ ਸਿੱਖ ਤੀ ਕੋਈ ਵੀ ਤੀ ਉਹਦਾ ਹਮਾਇਤੀ ਤੇ ਬਸ ਅਸਲ ਸਿੱਖੀ ਦੇ ਹਮਾਇਤੀ ਤੇ ਜਿਹੜਾ ਡੁਪਲੀਕੇਟ ਤੀ ਉਹਦੇ ਖਿਲਾਫ ਤੇ ਉਹਦਾ ਕੋਈ ਪਰਵਾਹ ਨਹੀਂ ਤੀ ਉਹਨਾਂ ਨੂੰ, ਭਾਵੇਂ ਕੋਈ ਅਫਸਰ ਹੈ ਕੋਈ ਕੁਛ ਮਰਜ਼ੀ ਹੈ। ਇੱਥੇ ਦੇਖੋ ਦੁੱਖ ਦੀ ਗੱਲ ਇਹ ਆਈ ਵੀ ਜਦੋਂ ਜਥੇਦਾਰ ਜੀ ਉਰੇ ਲਾਈਨਾਂ ਲੱਗਦੀਆਂ ਤੇ ਲੋਕਾਂ ਦੀਆਂ ਜਗਰਾਉਂ ਆਉਂਦਿਆਂ ਦੀਆਂ, ਪਰ ਜਦੋਂ ਉਹਨਾਂ ਨੂੰ ਸ਼ਹੀਦ ਕਰਤਾ ਬਾਅਦ ਚ ਉਹ ਲੋਕ ਉਹੀ ਉਹਨਾਂ ਨੂੰ ਘੋਟਨੇ ਉਰੀਆਂ ਨੂੰ ਸਨਮਾਨਿਤ ਕਰਦੇ ਤੇ ਦੇਖੋ ਕਹੀ ਜੀ ਹੈ ਸਾਡੀ ਜਗਰਾਉਂ ਦੇ ਆੜ੍ਹਤੀ ਜੇ ਕਿਸੇ ਤੇ ਤਕਲੀਫ ਆਉਂਦੀ ਤੀ ਇੱਥੇ ਵੱਜਦੇ ਤੇ ਵੀ ਮੈਨੂੰ ਜੀ ਲਟੇਰਿਆਂ ਦੀ ਚਿੱਠੀ ਆ ਗਈ ਤਾਂ ਜਥੇਦਾਰ ਨੇ ਮਸਲਾ ਹੱਲ ਕਰਨਾ। ਤੇ ਜਦੋਂ ਉਹਨਾਂ ਨੂੰ ਸ਼ਹੀਦ ਕਰਤਾ ਉਹੀ ਲੋਕ ਫਿਰ ਜਾ ਕੇ ਉੱਥੇ ਅਖਾੜੇ ਲਾਉਂਦੇ ਤੇ ਤੇ ਜਗਰਾਉਂ ਚ ਘੋਟਨੇ ਦੇ ਬਾਅਦ ਚ ਉੱਥੇ ਹਾਰ ਪੈਂਦੇ ਤੇ ਜੀ ਉਹ ਇਹੋ ਜਿਹੇ ਜ਼ਾਲਮ ਅਫਸਰ ਦੇ। ਪਰ
ਇਹਦੇ ਪਿੱਛੇ ਸਾਰੇ ਪਿੱਛੇ ਕਾਰਨ ਕੀ ਮੰਨਦੇ? ਕਿਉਂਕਿ ਪੁਲਿਸ ਦਾ ਸਾਰਾ ਸਟਰਕਚਰ ਸੀਗਾ, ਜਿਸ ਤਰ੍ਹਾਂ ਇਹ ਰਿਪੋਰਟ ਵੀ ਸਾਹਮਣੇ ਆਈ, ਕਹਿੰਦੇ ਉਹਦੇ ਵਿੱਚ ਵੱਡੇ ਵੱਡੇ ਪੁਲਿਸ ਵਾਲੇ ਵੀ ਸ਼ਾਮਲ ਹੋ ਸਕਦੇ ਆ ਤੇ ਇਹ ਵੀ ਹੋ ਸਕਦਾ ਕਿ ਅਣਗਹਿਲੀ ਵੀ ਪੁਲਿਸ ਵਾਲਿਆਂ ਦੀ ਹੋ ਸਕਦੀ ਹੈ, ਪੁਲਿਸ ਅਫਸਰਾਂ ਦੀ ਅਣਗਹਿਲੀ ਹੋ ਸਕਦੀ, ਜਿਹੜੀਆਂ ਰਿਪੋਰਟਾਂ ਆਉਣੀਆਂ ਸੀਗੀਆਂ ਉਹਨਾਂ ਉੱਤੇ ਬਿਨਾਂ ਦੇਖੇ ਦਸਤਖਤ ਕਰ ਦੇਣੇ। ਤਾਂ ਕਾਰਨ ਕੀ ਲੱਗਦਾ ਕਿ ਕਿਉਂ ਅਜਿਹਾ ਜਿਹੜਾ ਹੋ ਗਿਆ ਜਾਂ ਪੁਲਿਸ ਨੂੰ, ਪ੍ਰਸ਼ਾਸਨ ਨੂੰ ਸਰਕਾਰ ਨੇ ਨੋਟਿਸ 'ਚ ਕਿਉਂ ਨਹੀਂ ਲਿਆ ਜੀ?
ਸਰਕਾਰ ਦੀ ਸਰਕਾਰ ਨੇ ਪੁਲਿਸ ਦੀਆਂ ਵਾਂਗਾਂ ਖੁੱਲੀਆਂ ਛੱਡਤੀਆਂ ਤੀਆਂ, ਉਹਨਾਂ ਦੇ ਆਸਰੇ ਜੀ ਰਹੇ ਤੇ ਉਹਨਾਂ ਨੂੰ ਸਰਕਾਰ ਜਿਹੜੀ ਬਣਾਈ ਤੀ ਉਹ ਪੁਲਿਸ ਨੇ ਬਣਾਈ ਤੀ। ਜਿਹੜੀ ਬੇਅੰਤ ਸਿੰਘ ਦੀ ਸਰਕਾਰ ਬਣਾਈ ਤੀ ਉਹ ਦਸ ਬਾਰਾਂ ਪਰਸੈਂਟ ਵੋਟਾਂ ਨੇ ਧੱਕੇ ਨਾਲ ਪੁਲਿਸ ਨੇ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਪਵਾ ਕੇ ਉਹ ਸਰਕਾਰ ਬਣਾਈ ਤੀ, ਉਹ ਤੋਂ ਕਿਵੇਂ ਬਾਹਰ ਹੋ ਸਕਦੇ ਤੇ। ਮੈਂ ਇੱਕ ਤੁਹਾਨੂੰ ਦੱਸਦਾ, ਸੰਗਰੂਰ ਜ਼ਿਲ੍ਹੇ ਦੀ ਇੱਕ ਧਾਰਮਿਕ ਸ਼ਖਸੀਅਤ ਸੀ, ਉਹਨਾਂ ਨੇ ਇੱਕ ਮਾਧਾ ਸਿੰਘ ਬੱਬਰ ਫੜਿਆ ਗਿਆ ਜੀ ਉੱਥੇ ਲੌਂਗੋਵਾਲ ਥਾਣੇ 'ਚ, ਉਹਨਾਂ ਨੇ ਥਾਣਾ ਘੇਰ ਲਿਆ।
ਧਾਰਮਿਕ ਤੀ ਉਹ, ਹਿੰਦੂ ਪੰਡਤ ਤੋਂ ਸਿੰਘ ਸਜਿਆ ਹੋਇਆ ਤੀ, ਬਹੁਤ ਵਧੀਆ ਪ੍ਰਚਾਰ ਕਰਦਾ ਤੀ, ਉਹ ਲੌਂਗੋਵਾਲ ਦੇ ਏਰੀਏ 'ਚ ਤੀ। ਤੇ ਬੇਅੰਤ ਸਿੰਘ ਆਇਆ ਉਹ ਦਿਨਾਂ 'ਚ ਉੱਥੇ ਚੀਮੇ ਆਇਆ, ਤੇ ਆਮ ਲੋਕਾਂ ਨੇ ਸੁਣਿਆ ਵੀ ਉਹ ਨਰਿੰਦਰਪਾਲ ਸਿੰਘ ਉਹਨੂੰ ਕਹਿ ਰਿਹਾ ਤੀ ਜੀ ਅਸੀਂ ਤਾਂ ਕਹਿੰਦਾ ਫੜਦੇ ਆ ਤਾਂ ਸੜਾ ਦਿੰਦੇ ਨੇ। ਉਹ ਆਰਡਰ ਕਰਕੇ ਵੀ ਚੱਕ ਦੋ, ਦੋ ਦੂਜੇ ਦਿਨ ਉਹਨੂੰ ਚੱਕ ਕੇ ਮਾਰਤਾ ਜੀ ਉਸ ਧਾਰਮਿਕ ਬੰਦੇ ਨੂੰ। ਸਿਰਫ ਉਹਦਾ ਇਹ ਕਸੂਰ ਤੀ ਵੀ ਉਹ ਕੋਈ ਖਾੜਕੂ ਨਹੀਂ ਤੀ। ਸੰਤ ਰਾਗੋ ਰਾਜੋ ਮਾਜਰੇ ਤੋਂ ਤੇ ਇੱਕ ਸੰਤ ਸੰਤ ਤੇ ਗੁਰਸਿੱਖੀ ਦਾ ਪ੍ਰਚਾਰ ਕਰ ਉਹਨਾਂ ਨੂੰ ਚੱਕ ਕੇ ਮਾਰਤਾ। ਸੰਤ ਆਪਣਾ ਕਾਰ ਸੇਵਾ ਵਾਲੇ ਤੇ ਚਰਨ ਸਿੰਘ ਜੀ ਉਹਨਾਂ ਨੂੰ ਪਾੜਤਾ। ਇਹਨਾਂ ਨੇ ਫਿਰ ਇਹ ਦੇਖਿਆ ਵੀ ਜਿਹੜੇ ਸਰਕਾਰ ਤੀ ਉਹ ਪੁਲਿਸ ਤੇ ਉਹਨਾਂ ਦਾ ਮੇਲ ਦੇ ਪੁਲਿਸ ਦੇ ਤੇ ਸਰਕਾਰ ਦਾ ਇੱਕੋ ਗੱਲ ਤੀ, ਉਹ ਤੋਂ ਜਿਹੜੀ ਹਦਾਇਤ ਤੀ ਅਸਲ ਤਾਂ ਇਹ ਤੀ ਵੀ ਜਿਹੜਾ ਉਹਨੂੰ ਖਾੜਕੂ ਸੰਘਰਸ਼ ਉਹਨੂੰ ਉਹਨੂੰ ਦੱਬਣਾ, ਤੇ ਉਹਦੇ ਲਈ ਇਹਨਾਂ ਨੇ ਜਾਇਜ਼ ਨਜਾਇਜ਼ ਤਰੀਕੇ ਸਾਰੇ ਵਰਤੇ ਨੇ ਜੀ। ਫਿਰ ਕੋਈ ਨਹੀਂ ਦੇਖਿਆ, ਇਹਨਾਂ ਨੇ ਮੁਗਲਾਂ ਨੂੰ ਮਾਤ ਪਾਤਾ। ਦੁੱਖ ਤਾਂ ਇਹ ਹੈ ਵੀ ਅੱਜ ਉਹ ਅਸੀਂ ਪਹਿਲਾਂ ਤਾਂ ਮੁਗਲਾਂ ਦੀ ਗੱਲ ਕਰਦੇ, ਮੁਗਲ ਸਾਨੂੰ ਅੱਜ ਇਹਨਾਂ ਨੇ ਜਿਹੜੇ ਸਿੱਖ ਘਰਾਂ ਦੇ ਵਿੱਚ ਜੰਮੇ ਹੋਏ ਤੇ ਜਿਹੜੇ ਘੋਟਣੇ ਵਰਗੇ ਸਾਰੇ ਅਫਸਰ ਤੇ ਜਿਹੜੇ ਗੁਰਮੀਤ ਸਿੰਘ ਵਰਗੇ ਜ਼ਾਲਮ, ਸੋਢੀ ਵਰਗੇ, ਡੀਐਸਪੀ ਵਰਗੇ, ਸਾਰੇ ਸਿੱਖਾਂ ਦੇ ਸਿੱਖੀ ਕੌਣ ਦੇ ਤੇ।
ਇੱਕ ਇਹ ਇਹ ਵੀ ਚੀਜ਼ ਹੈ, ਕਿਤਾਬ ਦੇ ਵਿੱਚ ਮੈਂ ਖੁਦ ਪੜ੍ਹਿਆ, ਕਹਿੰਦੇ ਜਦੋਂ ਘੋਟਣੇ ਨੂੰ ਖਾੜਕੂ ਮਾਰਨ ਜਾਂਦੇ ਆ ਤਾਂ ਉਹ ਬਾਣੀ ਪੜ੍ਹ ਰਿਹਾ ਹੁੰਦਾ ਤੇ ਉਹਨੂੰ ਉੱਥੇ ਫਿਰ ਛੱਡ ਆਉਂਦੇ ਨੇ ਕਿ ਇਹ ਬਾਣੀ ਪੜ੍ਹ ਰਿਹਾ, ਬਾਣੀ ਦੇ ਅਦਬ ਦੇ ਵਿੱਚ। ਤਾਂ ਉਹ ਬਾਣੀ ਪੜ੍ਹਨ ਵਾਲਾ ਇੱਕ ਬੰਦਾ, ਮਤਲਬ ਉਹਦੇ ਦਿਲ ਵਿੱਚ ਕੀ ਆਇਆ ਹੋਊਗਾ ਕਿ ਉਹਨੇ ਇੱਕ ਇਸ ਤਰ੍ਹਾਂ ਗੁਰਸਿੱਖ ਦਾ ਜਿਹੜਾ ਕਤਲ ਕਰਤਾ?
ਹਾਂਜੀ, ਦੇਖੋ ਸਿੱਖ ਹੈ ਜਿਹੜਾ ਉਹਦੇ ਲਈ ਗੁਰਬਾਣੀ ਬਹੁਤ ਅਹਿਮ ਤੀ। ਉਹ ਇਹ ਤੁਸੀਂ ਆਪ ਸਾਰੇ ਆਇਆ ਆਪਾਂ ਉਹ ਕਿਤਾਬ 'ਚ ਆਇਆ ਵੀ ਉਹ ਗੁਟਕਾ ਤੀ ਹੱਥ 'ਚ ਉਹਦੇ ਵਿੱਚ, ਤੇ ਸਿੱਖ ਹੈ ਜਿਹੜਾ ਅਸਲ ਉਹ ਗੁਰਬਾਣੀ ਦੇ ਗੁਰਬਾਣੀ ਨੂੰ ਦਾ ਅਪਮਾਨ ਨਹੀਂ ਕਰ ਸਕਦਾ, ਜਿਵੇਂ ਅੱਜ ਹੋ ਰਿਹਾ ਜੀ। ਜੇ ਅੱਜ ਗੁਰਦੇਵ ਸਿੰਘ ਕੌਂਕੇ ਹੁੰਦਾ, ਮੇਰਾ ਦਾਅਵਾ ਵੀ ਉਹ ਕੋਈ ਨਾ ਕੋਈ ਲਹਿਰ ਖੜੀ ਕਰ ਦਿੰਦਾ। ਇਹ ਅੱਜ ਜਿਹੜੀ ਥਾਂ ਥਾਂ ਬੇਅਦਬੀ ਹੋ ਰਹੀ ਹੈ, ਅੱਜ ਉਹਦੇ ਲਈ ਕੋਈ ਕਾਨੂੰਨ ਨਹੀਂ ਬਣ ਰਿਹਾ। ਦੇਖੋ ਵੀ ਅੱਜ ਗੁਰੂ ਗ੍ਰੰਥ ਸਾਹਿਬ ਦੀ ਕੋਈ, ਅਸੀਂ ਕਹਿੰਦੇ ਹਾਂ ਡੈਮੋਕ੍ਰੇਸੀ ਹੈ, ਲੋਕਤੰਤਰ ਹੈ, ਫਿਰ ਕਹਿਣਗੇ ਜੀ ਇਹ ਖਾੜਕੂਵਾਦ ਆ ਗਿਆ। ਪਹਿਲਾਂ ਵੀ ਇੱਥੇ ਸ਼ੁਰੂ ਹੋਇਆ ਤੇ ਉੱਨੀ ਸੌ ਅਠੱਤਰ ਚ ਘੋਰ ਬੇਅਦਬੀ ਹੋਈ ਅੰਮ੍ਰਿਤਸਰ ਦੇ ਵਿੱਚ, ਜਿਹੜਾ ਸੰਘਰਸ਼ ਸੀ ਜਿਹੜਾ ਉਹ ਬਾਰਾਂ ਸਾਲ ਕੌਮ ਨੇ, ਸਾਰੇ ਪੰਜਾਬ ਨੇ ਸੰਤਾਪ ਹੋ ਗਿਆ ਉਹਦਾ। ਉਹ ਅਠੱਤਰ ਗੁਰਬਾਣੀ ਤੋਂ ਸ਼ੁਰੂ ਹੋਇਆ ਤੇ ਗੁਰਬਾਣੀ ਦਾ ਨਰਾਦਰ ਹੋਇਆ ਤੀ ਅੰਮ੍ਰਿਤਸਰ 'ਚ। ਅੱਜ ਫੇਰ ਉਸੇ ਤਰ੍ਹਾਂ ਹੋ ਰਿਹਾ, ਥਾਂ ਥਾਂ ਤੇ ਗੁਰਬਾਣੀ ਦਾ, ਉਹਦੇ ਲਈ ਕਾਨੂੰਨ ਨਹੀਂ ਹੈਗਾ। ਦੇਖੋ ਜੀ, ਇੱਕ ਜਿਹੜਾ ਦੋ ਸੌ ਪਚਾਨਵੇਂ ਇਹਦਾ ਪਰਚਾ, ਉਹ ਇੱਕ ਆਮ ਬੰਦੇ ਲਈ ਵੀ ਹੈ। ਜੇ ਰਾਮ ਰਹੀਮ ਨੂੰ ਕੋਈ ਬੋਲ ਦਿੰਦਾ ਤੀ ਫੇਸਬੁੱਕ ਤੇ, ਉੱਤੇ ਵੀ ਦੋ ਸੌ ਪਚਾਨਵੇਂ ਦਾ ਪਰਚਾ, ਤਾਂ ਜੇ ਸੋਡੀ ਜਾਂ ਮੇਰੀ ਕੋਈ ਦਸਤਾਰ ਲਾ ਦੇ ਤਾਂ ਵੀ ਦੋ ਸੌ ਪਚਾਨਵੇਂ। ਗੁਰੂ ਗ੍ਰੰਥ ਸਾਹਿਬ ਲਈ ਇੰਨੀ ਹੈ ਸਾਡੇ ਇਸ਼ਟ ਲਈ, ਜਿਹੜਾ ਸਾਡਾ ਧੁਰ ਦਰਗਾਹੋਂ ਧੁਰ ਕੀ ਬਾਣੀ ਆਈ, ਜਿਹਨੂੰ ਸਾਡਾ ਸਿੱਖ ਦੀ ਜਿਹੜੀ ਜਿੰਦ ਜਾਨ ਆਈ, ਉਹਦੇ ਪਿੱਛੇ ਆਪਦਾ ਸਿੱਖ ਆਪਦੇ ਕੁਰਬਾਨ ਹੋਏ ਨੇ। ਜਿਵੇਂ ਜਥੇਦਾਰ ਜੀ ਦੇਖੋ ਤਿਲ ਤਿਲ ਕਰਕੇ ਭਾਈ ਮਨੀ ਸਿੰਘ ਦੀ ਤਰ੍ਹਾਂ, ਬਾਬਾ ਬੰਦਾ ਸਿੰਘ ਬਹਾਦਰ ਦੀ ਤਰ੍ਹਾਂ ਜਥੇਦਾਰ ਜੀ ਨੇ ਜੋ ਮੰਗਦੇ ਤੇ ਉਹੀ ਸ਼ਹੀਦੀ ਉਹਨਾਂ ਨੂੰ ਮਿਲੀ ਆ। ਉਹ ਕਹਿੰਦੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਤਰ੍ਹਾਂ ਮੈਂ ਵੀ ਸ਼ਹੀਦ ਹੋਵਾਂ, ਪੈ ਕੇ ਨਾ ਮੈਂ ਮਰਾਂ।
ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਤੁਸੀਂ ਮਿਲਦੇ ਰਹੇ ਜਥੇਦਾਰ ਸਾਹਿਬ ਉਹਨਾਂ ਨੂੰ, ਤਾਂ ਜਿਸ ਤਰ੍ਹਾਂ ਇਹ ਵੀ ਕਿਹਾ ਗਿਆ ਕਿ ਖਾੜਕੂਆਂ ਨਾਲ ਵੀ ਕੋਈ ਸੰਬੰਧ ਰੱਖਦੇ ਸੀਗੇ ਜਾਂ ਫਿਰ ਆਉਂਦੇ ਜਾਂਦੇ ਸੀ ਖਾੜਕੂ ਨਾਲ?
ਮੇਰਾ ਇਹ ਹੈ ਜੀ ਉਹਨਾਂ ਦੇ ਖਿਆਲ, ਮੈਂ ਤੁਹਾਨੂੰ ਇੱਕ ਦੀ ਕਰਨੀ ਘਟਨਾ ਸੀ ਉਰੇ ਤੇ ਮੇਰਾ ਦੋਸਤ ਤੀ, ਇੱਕ ਸੰਗਤ ਆਉਂਦੀ ਤੀ, ਬੜਾ ਇਕੱਠ ਤੀ, ਉਹਦੇ ਵਿੱਚ ਇੱਕ ਮੋਗੇ ਵੱਲ ਦਾ ਖਾੜਕੂ ਆ ਗਿਆ। ਤੁਸੀਂ ਇੱਥੋਂ ਸਵਾਲ ਲਓ, ਇੱਕ ਖਾੜਕੂ ਆ ਆ ਸਕਦਾ ਸੀ ਗੁਰਸਿੱਖ ਦਰਸ਼ਨ ਕਰਨ, ਖਾੜਕੂ ਵੀ ਆਉਂਦੇ ਤੇ ਉਹਨਾਂ ਦੇ, ਇਹ ਮੇਰਾ ਦਾਅਵਾ, ਮੈਂ ਇੱਥੇ ਲੰਗਰ ਛਕਾਇਆ, ਪਰ ਉਹਨਾਂ ਦਾ ਇੱਥੋਂ ਨਹੀਂ ਲੰਗਰ ਛਕਾਉਣ ਤੋਂ ਬਿਨਾਂ ਹੋਰ ਕੋਈ ਨਹੀਂ ਵੀ ਦਰਸ਼ਨ ਕਰਨ ਤੋਂ ਵੀ ਗੁਰਸਿੱਖਾਂ। ਤੇ ਇਸੇ ਤਰ੍ਹਾਂ ਇੱਕ ਮੋਗੇ ਦਾ ਆ ਗਿਆ, ਉਹਦੇ ਨਾਲ ਮੇਰਾ ਉਹ ਦੋਸਤ ਚਲਾ ਗਿਆ, ਉਹਦੇ ਨਾਲ ਉਹਦੇ ਲਈ ਮੌਜਰ ਮੂਜਰ ਤੇ ਉਹਨੂੰ ਦੇਖ ਕੇ ਮੈਂ ਫਲਾਣੀ ਜਥੇਬੰਦੀ, ਉਹ ਉਹਦੇ ਨਾਲ ਚਲਾ ਗਿਆ। ਮੈਂ ਜਥੇਦਾਰ ਜੀ ਨੂੰ ਦੱਸਿਆ, ਇੰਨਾ ਉਹਨੂੰ ਡਾਂਟਿਆ ਵੀ ਅੱਗੇ ਤੋਂ ਇਹ ਨਹੀਂ ਕਰਨਾ ਵੀ।
ਵੀ ਕਿਸੇ ਇਸ ਇਸ ਮਸਲੇ ਤੇ ਉਹ ਇਹ ਤੇ ਗੁਰਸਿੱਖ ਕੋਈ ਵੀ ਹੋ ਸਕਦਾ। ਹੁਣ ਜੇ ਹੁਣ ਖਾੜਕੂ ਕੋਈ ਗੁਰਸਿੱਖ ਹੈ, ਉਹ ਦਰਸ਼ਨ ਕਰਨ ਆ ਗਿਆ ਆਪਦੇ ਜਥੇਦਾਰ ਦੇ, ਚ ਕੀ ਮਾੜਾ ਜੀ? ਪਰ ਇਹ ਦਾਅਵਾ ਵੀ ਉਹ ਕਿਸੇ ਨੂੰ ਮਾਰਨ ਲਈ, ਕਿਸੇ ਨੂੰ ਵੀ ਇਹਨੂੰ ਮਾਰ ਦੋ ਜਾਂ ਉਹ ਕਿਸੇ ਨੂੰ ਹਥਿਆਰਾਂ ਦਾ ਇਹਦੇ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਸੀ। ਉਹ ਤਾਂ ਨਿਰਭਉ ਨਿਰਵੈਰ ਤੇ ਜੀ, ਉਹ ਤਾਂ ਕਿਸੇ ਨੂੰ ਇਹੀ ਜਿਹੀ ਸ਼ਖਸੀਅਤ ਹੋ ਨਹੀਂ ਸਕਦੀ ਪੰਥ 'ਚ। ਮੈਂ ਤਾਂ ਅੱਖੀ ਦੇਖਿਆ ਹੀ ਜਿਹੜਾ ਦੇਖੋ ਵੀ ਬਹੁਤ ਜੀਵਨ ਕਠਿਨ ਸੀ ਉਹਨਾਂ ਦਾ, ਹਰ ਟਾਈਮ ਬਾਣੀ, ਇੰਨਾ ਨਿਤਨੇਮ, ਸਾਰੀ ਸਾਰੀ ਦੋ ਸਿਰਫ ਦੋ ਘੰਟੇ ਸੌਣਾ ਤੇ ਜ਼ਿਆਦਾਤਰ ਗੁਰਬਾਣੀ ਤੇ ਸਮਾਂ ਲਾਉਣਾ, ਇਹ ਜਿਹਾ ਇਹ ਜਿਹਾ ਸ਼ਖਸੀਅਤ ਤਾਂ ਹੋ ਨਹੀਂ ਸਕਦੀ ਵੀ ਇਹ ਤਾਂ ਇੱਕ ਝੂਠਾ। ਮੈਂ ਇਸ ਨੂੰ ਉਹਦੀ ਧਾਰਨਾ ਵੀ ਮੈਂ ਜੇ ਨਾ ਉਹਨਾਂ ਨਾਲ ਮਿਲਦਾ ਤਾਂ ਮੈਂ ਸ਼ਹੀਦ ਹੁੰਦਾ, ਵੀ ਮੇਰੇ ਮੇਰੇ ਨਾਲ ਦੇ ਸਾਰੇ ਜਿਹੜੇ ਕਾਲਜ ਪੜ੍ਹਦੇ ਭਵਾਨੀਗੜ੍ਹ, ਮੇਰੇ ਚਾਰ ਪੰਜ ਦੋਸਤ ਉਹ ਸ਼ਹੀਦ ਹੋ ਗਏ। ਮੇਰਾ ਉਹਨਾਂ ਨਾਲ ਕਿਉਂ ਟੁੱਟਿਆ ਗਿਆ? ਮੈਂ ਜਥੇਦਾਰ ਲਵੇ ਆਉਣ ਕਰਕੇ ਮੈਂ ਗੁਰਬਾਣੀ ਨਾਲ ਜੁੜ ਗਿਆ। ਉਹ ਗੁਰਬਾਣੀ ਤੋਂ ਥੋੜਾ ਦੂਰ ਤੇ ਵੀ ਗੱਲਾਂ, ਉੱਥੋਂ ਮੇਰਾ ਉਹਨਾਂ ਨਾਲ ਡਿਫਰੈਂਸ ਪੈ ਗਿਆ, ਮੈਂ ਸਰਿਆ ਮੈਂ ਰਹਿਣ ਲੱਗ ਗਿਆ ਤਾਂ ਉਹ ਮੇਰਾ ਉਹਨਾਂ ਨੇ ਲਵੇ ਨਹੀਂ ਲੱਗੇ। ਫਿਰ ਫਿਰ ਜਥੇਦਾਰ ਜੀ ਨੇ ਰੋਕਤਾ। ਜਦੋਂ ਮੈਨੂੰ ਪੁਲਿਸ ਨੇ ਮੈਨੂੰ ਵੀ ਇਸ ਤਰ੍ਹਾਂ ਬਿਨਾਂ ਮਤਲਬ ਤੋਂ ਟੌਰਚਰ ਕੀਤਾ ਪੰਜਾਬ ਬਿਨਾਂ ਚੱਕ ਕੇ ਆਏ, ਬਸ ਸਿੱਖੀ ਹੋਣ ਦੇ ਨਾਤੇ ਵੀ ਇਹ ਸਿੱਖ ਹੈ, ਚੱਕ ਕੇ ਚੱਡੇ ਪਾੜੇ ਬੁਰਾ ਹਾਲ ਕੀਤਾ ਤੇ ਫਿਰ ਚੱਕ ਕੇ ਮੇਰਾ ਕੀਤਾ। ਤੇ ਫਿਰ ਮੈਂ ਫੈਸਲਾ ਕੀਤਾ ਵੀ ਮੈਂ ਖਾੜਕੂਆਂ ਚ ਰਲਣਾ। ਮੈਂ ਜਥੇਦਾਰ ਜੀ ਆਇਆ ਉਰੇ ਆਇਆ ਵੀ ਜਥੇਦਾਰ ਜੀ ਹੁਣ ਨਹੀਂ ਮੈਂ ਨਹੀਂ ਰਹਿਣਾ ਜੀ। ਪਰ ਜਥੇਦਾਰ ਜੀ ਨੇ ਸਖਤੀ ਨਾਲ ਮਨਾ ਕਰਤਾ, ਕਹਿੰਦਾ ਵੀ ਇਹ ਕੁਛ ਨਹੀਂ ਹੈਗਾ, ਵੀ ਤੁਸੀਂ ਘਰੇ ਰਹੋ, ਬਾਣੀ ਪੜੋ, ਆਪੇ ਗੁਰੂ ਮਹਾਰਾਜ ਕਹਿੰਦੇ ਕੰਨ ਤੋਂ ਫੜ ਕੇ ਸੇਵਾ ਲੈਣਗੇ ਜਿੱਦੇ ਤੋਂ ਤੁਹਾਡੀ ਲੋੜ ਹੋਈ। ਵੀ ਹੁਣ ਇਹ ਸੰਘਰਸ਼ ਲੀਹੋਂ ਲੈ ਗਿਆ, ਉਹ ਦੁਖੀ ਤੇ ਇਸ ਗੱਲ ਤੋਂ ਵੀ ਤੁਸੀਂ ਦੱਸੋ ਜਿਹੜਾ ਬੰਦਾ ਇਹ ਰੋਕ ਸਕਦਾ ਵੀ ਮੈਂ ਉਹਨਾਂ ਦਾ ਇੰਨਾ ਜੁੜਿਆ ਹੋਇਆ ਸੀ, ਮੈਨੂੰ ਨਹੀਂ ਉਹ ਖਾੜਕੂ ਬਣਨ ਤੋਂ, ਫਿਰ ਇਹ ਸਰਕਾਰ ਦਾ ਭੁਲੇਖਾ ਹੈ ਵੀ ਉਹ ਖਾੜਕੂ ਬਣਾਉਂਦਾ ਸੀ।
ਮਤਲਬ ਇੰਨੀ ਕਚਹਿਰੀ ਵੀ ਲੱਗਦੀ ਸੀ, ਲੋਕ ਵੀ ਆਉਂਦੇ ਸੀ, ਫਿਰ ਵੀ ਗੁਰੂ ਮਹਾਰਾਜ ਤੇ ਉਹਨਾਂ ਦਾ ਭਰੋਸਾ ਸੀਗਾ ਕਿ ਜੇ ਸੇਵਾ ਲੈਣਗੇ ਤਾਂ ਆਪ ਖੁਦ ਲੈਣਗੇ।
ਹਾਂ, ਇਹ ਕਹਿੰਦੇ ਤੇ ਉਹਨਾਂ ਦੀ ਦੇਖੋ ਮੈਂ ਅਸੀਂ ਪਹਿਲੀ ਵਾਰ ਆਏ ਜੀ ਉਹਨਾਂ ਦੇ ਘਰ, ਅਸੀਂ ਅਣਪਛਾਤੇ ਬੰਦੇ ਦੋ, ਕੋਈ ਨਹੀਂ ਮਿਲੇ, ਸਿਰਫ ਗੁਰਬਾਣੀ ਦੇ ਗੁਰਬਾਣੀ ਦੇ ਇੰਨਾ ਜੁੜਿਆ ਹੋਇਆ ਸੀ ਉਹਦੀ ਰੂਹ ਵੀ ਸਾਨੂੰ ਅੰਦਰ ਕਮਰੇ 'ਚ ਪਾ ਲਿਆ। ਉੱਥੇ ਤਿੰਨ ਸੌ ਤਿੰਨ ਸੌ ਪੰਦਰਾਂ ਬੋਰ ਦੀ ਤੇ ਇੱਕ ਦਨਾਲੀ ਰਾਈਫਲ ਪਈ ਸਮੇਤ ਰੌਂਦ। ਇਹਨਾਂ ਦਾ ਸਾਡੇ ਪਰਿਵਾਰ ਦਾ ਕੋਈ ਜੀ ਨਹੀਂ ਸਾਡੇ ਲਵੇ ਪਿਆ ਦੋਵਾਂ ਦੇ। ਅਸੀਂ ਸਾਨੂੰ ਨੀਂਦ ਨਹੀਂ ਆਈ ਇਸ ਗੱਲ 'ਚ ਵੀ ਕਮਾਲ ਆ ਯਾਰ, ਗੁਰੂ ਤੇ ਐਡਾ ਵੱਡਾ ਭਰੋਸਾ ਇਸ ਜਥੇਦਾਰ ਦਾ ਵੀ ਅਸੀਂ ਕੁਝ ਵੀ ਕਰ ਸਕਦੇ ਹਾਂ, ਰਾਈਫਲਾਂ ਚੱਕ ਕੇ ਭਾਜੀਏ, ਇਹਨਾਂ ਦਾ ਨੁਕਸਾਨ ਕਰ ਜਾਈਏ, ਪਰਿਵਾਰ ਨੂੰ ਮਾਰ ਜਾਈਏ, ਇਹਨਾਂ ਨੂੰ ਕੀ ਪਤਾ ਕੌਣ ਅਸੀਂ ਆਏ ਆ ਅਜਨਬੀ ਇੱਦੋਂ ਪਟਿਆਲੇ ਤੋਂ ਚੱਲ ਕੇ। ਤੇ ਪਰ ਉੱਥੇ ਦੇਖਿਆ ਵੀ ਉਹਨਾਂ ਦਾ ਗੁਰੂ ਮਹਾਰਾਜ ਤੇ ਭਰੋਸਾ ਸੀ। ਉੱਥੇ ਦੇਖਿਆ ਸੀ ਨੇ ਉਹ ਸਿਰਫ ਬਾਰਾਂ ਤੋਂ ਦੋ ਵਜੇ ਤੱਕ ਦੋ ਘੰਟੇ ਸੁੱਤੇ ਤੇ ਦੋ ਵਜੇ ਫੇਰ ਨਿਤਨੇਮ ਸ਼ੁਰੂ ਹੋ ਗਿਆ। ਪਹਿਲਾਂ ਬਾਰਾਂ ਵਜੇ ਤੱਕ ਬਾਣੀ ਪੜ੍ਹੀ। ਇੰਨਾ ਇੰਨਾ ਗੁਰਬਾਣੀ ਪੜ੍ਹਨ ਵਾਲਾ ਇਨਸਾਨ ਦੱਸੋ ਵੀ ਉਹ ਉਹ ਇੰਨਾ ਦੁਸ਼ਟਾਂ ਨੇ ਮੁਗਲਾਂ ਦਾ ਉਹਨਾਂ ਦਾ ਇਤਿਹਾਸ ਰੋ ਆਉਂਦੀ ਹੈ। ਜਦੋਂ ਸਾਨੂੰ ਉਸ ਖਬਰ ਮਿਲੀ ਅਸੀਂ ਆਏ ਤੇ ਸਾਨੂੰ ਬਾਰਾਂ ਦਿਨ ਉੱਥੇ ਸੰਤ ਕੁਮਾਰ ਭਾਂਬਰੀ ਨੇ ਚੱਕ ਕੇ ਨਾ ਸਾਨੂੰ ਬਾਰਾਂ ਦਿਨ ਸੀ ਆਈ ਏ ਹੰਡਿਆਏ ਰੱਖਿਆ ਤਿੰਨ ਜਣਿਆਂ ਨੂੰ। ਇਸ ਤਰ੍ਹਾਂ ਉਦੋਂ ਹੋ ਰਿਹਾ ਸੀ ਜ਼ੁਲਮੀ ਰਾਜ ਸੀ ਹਰ ਟਾਈਮ ਸਾਰਾ। ਜਿਹੜੀਆਂ ਸੀ ਆਈ ਏ ਸਟਾਫ ਤੇ ਪੰਜਾਬ ਦੇ ਜਿੰਨੇ ਥਾਣੇ ਤੇ ਉਹ ਬੁੱਚੜਖਾਨੇ ਬਣੇ ਹੋਏ ਤੇ।
ਇੱਕ ਇੱਕ ਗੱਲ ਇਹ ਕਹਿ ਸਕਦੇ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਉਹਨਾਂ ਨੂੰ ਸ਼ਹੀਦ ਕਰਨ ਦੇ ਬਾਅਦ, ਉਹਨਾਂ ਨੂੰ ਪੁਲਿਸ ਦੇ ਚੱਕਣ ਦੇ ਬਾਅਦ ਫਿਰ ਇਹ ਮੈਨੂੰ ਲੱਗਦਾ ਕਿ ਇਹ ਚੀਜ਼ ਖਤਮ ਹੋਈ ਆ, ਖਾੜਕੂ ਦਾ ਅਸਲ ਦੌਰ ਫਿਰ ਖਤਮ ਹੋਇਆ ਜੀ।
ਨਹੀਂ, ਖਾੜਕੂਵਾਦ ਤਾਂ ਪਹਿਲਾਂ ਹੀ ਕਾਬੂ ਪਾ ਲਿਆ ਤੀ ਉਹਨਾਂ ਨੇ। ਜਿਹੜੇ ਵੱਡੇ ਵੱਡੇ ਜਰਨੈਲ ਤੇ ਸਾਡੇ ਬੁੱਧ ਸਿੰਘ ਵਾਲੇ ਉਰੀਂ ਉਹ ਸ਼ਹੀਦ ਹੋ ਗਏ ਤੇ ਜਥੇਦਾਰ ਦੇ ਸ਼ਹੀਦ ਹੋਣ ਤੋਂ ਪਹਿਲਾਂ। ਤੇ ਉਹਨਾਂ ਨੂੰ ਇਹ ਤੀ ਵੀ ਇਹ ਤੀ ਇਹ ਸੱਚ ਦਾ ਪ੍ਰਚਾਰ ਕਰਦਾ ਵੀ ਇਹਦਾ ਇਹਦਾ ਪ੍ਰਚਾਰ ਜਿਹੜਾ ਲੋਕਤੰਤਰ 'ਚ ਇਹਦੇ ਨਾਲ ਇੰਨੀ ਜਨਤਾ ਆਉਂਦੀ ਹੈ, ਇਹਨੂੰ ਕਿਵੇਂ ਰੋਕਾਂਗੇ?
ਮਤਲਬ ਪੁਲਿਸ ਨੂੰ ਇੱਕ ਡਰ ਸੀਗਾ ਕਿ ਦੁਬਾਰਾ ਨਾ ਲਹਿਰ ਉੱਠ ਖੜੇ ਜਾਵੇ।
ਖਾੜਕੂਵਾਦ ਨੂੰ ਤਾਂ ਹਥਿਆਰਾਂ ਵਾਲੇ ਨੂੰ ਤਾਂ ਮਾਰਨਾ ਜਿਹੜਾ ਉਹਨੂੰ ਤਾਂ ਸੌਖਾ ਸਰਕਾਰ ਲਈ, ਉਹਦੇ ਲਈ ਵੱਡੇ ਹਥਿਆਰ ਨੇ, ਫੌਜਾਂ ਨੇ ਉਹਦੇ ਲਵੇ। ਪਰ ਜਿਹੜਾ ਲੋਕਤੰਤਰ ਦਾ ਖੜਾ ਕਰਦਾ, ਜਿਵੇਂ ਜਥੇਦਾਰ ਦੇ ਹਜ਼ਾਰਾਂ ਬੰਦਾ ਅੰਮ੍ਰਿਤ ਛਕਦਾ ਸੀ, ਹਜ਼ਾਰਾਂ ਲੋਕ ਉਹਨਾਂ ਦੇ ਦੀਵਾਨਾਂ ਚ ਆਉਂਦੇ ਤੇ ਤੇ ਉਹਨੂੰ ਉਹਨੂੰ ਕਿਵੇਂ ਉਹ ਤੇ ਕਿਵੇਂ ਕਾਬੂ ਪਾਉਣਗੇ? ਉਹ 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 ਸਰਕਾਰਾਂ ਲਈ ਵੱਡੀ ਚੀਜ਼ ਹੁੰਦੀ ਹੈ। ਉਸ ਨੂੰ ਮੁੱਖ ਰੱਖਦੇ ਹੁਣ ਸਾਨੂੰ ਸਾਡੀ ਕੌਮ ਨੂੰ ਆਗੂ ਰਹਿਤ ਕੀਤਾ ਸਰਕਾਰ ਨੇ ਜਾਣ ਬੁੱਝ ਕੇ ਜਥੇਦਾਰ ਨੂੰ ਸ਼ਹੀਦ ਕਰਕੇ। ਇੱਕ ਅਸੀਂ ਮੰਗ ਕਰਦੇ ਹਾਂ ਤੁਹਾਡੇ ਚੈਨਲ ਰਾਹੀਂ ਵੀ ਜਿਹੜਾ ਅੱਜ ਜੇ ਸਾਡੇ ਦੇਖੋ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ, ਜੇ ਤਿੰਨ ਸਰਕਾਰਾਂ ਨੇ ਪਹਿਲਾਂ ਚਾਰ ਨੇ ਨਹੀਂ ਕਰਿਆ ਤਾਂ ਅੱਜ ਵਾਲਿਆਂ ਤੇ ਵੀ ਬਹੁਤੀ ਉਮੀਦ ਨਹੀਂ ਹੈਗੀ ਵੀ ਉਹ ਸਾਡੇ ਇਹਦਾ ਜਥੇਦਾਰ ਨੂੰ ਇਨਸਾਫ ਦੇਣਗੇ। ਪਰ ਸਾਡੇ ਅਕਾਲ ਤਖਤ ਦੇ ਜਥੇਦਾਰ ਨੇ ਜਿਹੜੇ, ਉਹਨਾਂ ਨੂੰ ਇੱਕ ਬੇਨਤੀ ਹੈ ਵੀ ਇਹ ਅਕਾਲ ਤਖਤ ਦਾ ਜਥੇਦਾਰ ਤੀ ਯਾਰ, ਉਹਦੇ ਲਈ ਵੀ ਤਾਂ ਤੁਸੀਂ ਉਹਦੇ ਲਈ ਉਹਨਾਂ ਨੂੰ ਕਹਿਣਾ ਜਿਹੜੇ ਉਹ ਬੁੱਚੜ ਤੇ ਜਿਹੜਿਆਂ ਨੇ ਵੀ ਉਹ ਤਸੱਦਦ ਕੀਤਾ ਉਹਨਾਂ ਨੂੰ ਪੰਥ ਚੋਂ ਸੇਕਣਾ ਚਾਹੀਦਾ। ਉਹਨਾਂ ਨੂੰ ਜਿਹੜੇ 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 ਬੁੱਚੜ ਪੁਲਿਸ ਵਾਲਿਆਂ ਦੇ ਨੇ ਜਥੇਦਾਰ ਜੀ ਤੇ ਇੱਕ ਉਹਨਾਂ ਨੇ ਇਹੋ ਜਿਹੀ ਸ਼ਖਸੀਅਤ ਨੂੰ ਨਹੀਂ ਬਖਸ਼ਿਆ, ਉਹਨਾਂ ਨੂੰ ਪੰਥ ਚੋਂ ਸੇਕਣਾ ਚਾਹੀਦਾ। ਜਿਨ੍ਹਾਂ ਨੇ ਬਾਅਦ ਚ ਇਹਨਾਂ ਦੇ ਬੱਚੇ ਤੇ ਹਰਦੀਪ ਸਿੰਘ ਢਿੱਲੋਂ ਤੇ ਸ਼ਿਵ ਕੁਮਾਰ ਪਿੰਕੀ, ਇਹਨਾਂ ਨੇ ਇਹਨਾਂ ਦੇ ਬੱਚਾ ਨਾਬਾਲਗ ਬੱਚਾ ਹਰੀ ਸਿੰਘ ਜਿਹੜਾ ਉਦੋਂ ਨੌਵੀਂ ਦਸਵੀਂ ਚ ਉਹਦੇ ਬੰਬ ਧਮਾਕੇ ਦਾ ਕੇਸ ਪਾ ਕੇ ਉਹੀ ਕੁਛ ਸਾਨੂੰ ਦੁੱਖ ਉਹਦਾ ਵੀ ਸਾਡੀ ਲੀਡਰਸ਼ਿਪ ਤੇ ਵੀ ਸਿਕਵਾ, ਜਿਹੜੇ ਸਾਡੇ ਲੀਡਰ ਤੇ ਉਦੋਂ ਕੌਮ ਦੇ, ਉਹਨਾਂ ਨੇ ਇਹਨਾਂ ਦੀ ਬਾਂਹ ਨਹੀਂ ਫੜੀ ਪਰਿਵਾਰ ਦੀ, ਤਾਂ ਇਹ ਕੇਸ ਨਹੀਂ ਉੱਠਿਆ। ਇਹ ਇਕੱਲਾ ਸਰਕਾਰ ਨੇ ਨਹੀਂ ਦੱਬਿਆ ਕੇਸ, ਪੁਲਿਸ ਨੇ ਨਹੀਂ, ਇਹ ਸਾਡੇ ਵਿੱਚ ਇਹਦੇ ਵਿੱਚ ਸਾਡੇ ਸਿੱਖ ਲੀਡਰ ਲੀਡਰਸ਼ਿਪ ਵੀ ਦੋਸ਼ੀ ਹੈ ਜਿਹੜੀ ਨੇ ਇਹ ਕੇਸ ਐਡਾ ਅਹਿਮ ਕੇਸ ਜਿਵੇਂ ਖਾਲੜੇ ਦਾ ਕੇਸ ਸੀ ਉਸ ਤਰ੍ਹਾਂ ਦੀ ਇਹਦੇ ਸਾਰੇ ਗਵਾਹ ਸਾਹਮਣੇ ਆ ਗਏ ਤੇ ਤੁਰੰਤ, ਪਰ ਇਹ ਕੇਸ ਨਹੀਂ ਹੋਇਆ। ਕਾਰਨ ਇਹਦਾ ਇਹ ਤੀ ਵੀ ਸਾਡੀ ਲੀਡਰਸ਼ਿਪ ਤੀ, ਜਦੋਂ ਦੇਖੋ ਹਰੀ ਸਿੰਘ ਨੂੰ ਪਚਾਨਵੇਂ ਚ ਚੱਕਿਆ, ਹਰੀ ਸਿੰਘ ਨੂੰ ਤਸੱਦਦ ਕੀਤਾ ਇੱਕ ਨਾਬਾਲਗ ਬੱਚੇ ਤੇ, ਤੇ ਉਹ ਨਹੀਂ ਬਖਸ਼ਿਆ, ਉਦੋਂ ਸਾਡੀ ਲੀਡਰਸ਼ਿਪ ਕਿੱਥੇ ਤੀ, ਕਿੱਥੇ ਤੇ ਜਿਹੜੇ ਵੱਡੇ ਐਮਪੀ ਜਿਹੜੇ ਜਥੇਦਾਰ ਉਹਦੀਆਂ ਦੀ ਬਦੌਲਤ ਐਮਪੀ ਬਣੇ ਤੇ ਨੌ ਐਮਪੀ ਜਿੱਤੇ ਤੇ ਉਹ ਇਹੀ ਲਹਿਰ ਦੀ ਨਾ ਜਥੇਦਾਰ ਉਹਦੀਆਂ ਦੇ ਪ੍ਰਚਾਰ ਕਰਕੇ ਜਿਹੜਾ ਉਹਦੇ ਕਰਕੇ ਉਹ ਜਿੱਤੇ ਤੇ, ਪਰ ਉਹਨਾਂ ਨੇ ਕਿਸੇ ਨੇ ਉਹਨਾਂ ਦੇ ਇੱਕ ਨਾਬਾਲਗ ਬੱਚੇ ਨੂੰ ਨਹੀਂ ਬਚਾ ਸਕੇ, ਤਾਂ ਕਰਕੇ ਇਹ ਕੇਸ ਦਬਿਆ ਮੇਰੇ ਮੁਤਾਬਕ ਤਾਂ ਵੀ ਇਹ ਜੇ ਨਾ ਇਹ ਉਹ ਇਸ ਤਰ੍ਹਾਂ ਪਰਿਵਾਰ ਤੇ ਉਹ ਜ਼ੁਲਮ ਕਰਦੇ।
ਪਰ ਜਿਸ ਤਰ੍ਹਾਂ ਬੀਪੀ ਤਿਵਾੜੀ ਦੀ ਰਿਪੋਰਟ ਉਸ ਟਾਈਮ ਜਿਹੜੀ ਆ ਉਹ ਕਮੇਟੀ ਬਿਠਾਈ ਗਈ ਸੀ, ਉਹ ਰਿਪੋਰਟ ਵੀ ਤਿੰਨ ਵਾਰ ਅਕਾਲੀਆਂ ਦੀ ਸਰਕਾਰ ਰਹੀ, ਉਸ ਵੇਲੇ ਵੀ ਰਿਪੋਰਟ ਸਾਹਮਣੇ ਆਈ। ਜੇ ਪਹਿਲਾਂ ਸਾਹਮਣੇ ਆ ਜਾਂਦੀ ਤਾਂ ਸ਼ਾਇਦ ਹੁਣ ਤੱਕ ਮੇਰੇ ਹਿਸਾਬ ਨਾਲ ਹੋਰ ਵੀ ਕਈ ਸਾਰੇ ਕੇਸ ਇਸ ਤਰ੍ਹਾਂ ਦੇ ਨਿਕਲ ਜਾਂਦੇ।
ਹਾਂ, ਬਹੁਤ ਬਹੁਤ ਕੇਸ ਹੱਲ ਹੋ ਜਾਣੇ ਤੇ ਜੇ ਬੀਪੀ ਸਿੰਘ ਦੀ ਬੀਪੀ ਤਿਵਾੜੀ ਦੀ ਰਿਪੋਰਟ ਜਾਗੂ ਉਦੋਂ ਹੀ ਕਰ ਦਿੰਦੇ ਅਠਾਨਵੇਂ ਨੜਿਨਵੇਂ ਚ, ਤਾਂ ਹੋਰ ਕੇਸ ਬੜੇ ਪੁਲਿਸ ਵਾਲਿਆਂ ਨੇ ਫਸਣਾ ਤੀ ਜੀ, ਬੜਿਆਂ ਨੇ ਪੁਲਿਸ ਵਾਲਿਆਂ ਨੇ ਹੋਰ ਲੋਕਾਂ ਨੇ ਉਤਸ਼ਾਹਤ ਹੋ ਕੇ ਕਰਾਉਣਾ ਤੀ ਜੀ। ਤਕਰੀਬਨ ਅਜੇ ਮਾਝੇ 'ਚ ਤਾਂ ਕੁਛ ਸਜ਼ਾਵਾਂ ਹੋਈਆਂ ਨੇ, ਸਾਡੇ ਇੱਧਰ ਮਾਲਵੇ 'ਚ ਤਾਂ ਇੰਨਾ ਜ਼ੁਲਮ ਹੋਇਆ ਦਾ ਡੇਹਲੋਂ ਥਾਣੇ 'ਚ ਦਰਸ਼ਨ ਡੇਹਲੋਂ ਨੇ ਉਹ ਉਹਦਾ ਹਜੇ ਤੱਕ ਕੋਈ ਕੋਈ ਕੇਸ ਨੂੰ ਕਿਸੇ ਨੂੰ ਨਹੀਂ ਸਜ਼ਾ ਹੋਈ। ਮਾਲਵੇ 'ਚ ਜਿੰਨੇ ਪੁਲਿਸ ਵਾਲਿਆਂ ਨੇ ਜ਼ੁਲਮ ਕਰਿਆ ਇੱਕ ਇੱਕ ਦੋ ਕੇਸਾਂ ਨੂੰ ਛੱਡ ਕੇ ਤਾਂ ਕਿਸੇ ਵੀ ਕੇਸ 'ਚ ਕਿਸੇ ਪੁਲਿਸ ਅਫਸਰ ਨੂੰ ਸਜ਼ਾ ਨਹੀਂ ਹੋਈ। ਇਹਦੇ ਵੀ ਮੇਰੇ ਮੁਤਾਬਕ ਤਾਂ ਸਾਡੇ ਪੰਥਕ ਲੀਡਰ ਦੋਸ਼ੀ ਨੇ ਜੀ ਇਹਦੇ ਸਾਰੇ ਕਾਸੇ ਦੇ, ਉਹਨਾਂ ਨੇ ਦੱਬਿਆ ਪੁਲਿਸ ਅਫਸਰਾਂ ਤੋਂ ਉਹ ਕਰਿਆ ਵੀ ਪੁਲਿਸ ਅਫਸਰਾਂ ਨੂੰ ਸਪੋਰਟ ਕੀਤੀ ਹੈ ਟੇਢੇ ਰੂਪ ਦੇ ਵਿੱਚ, ਤਾਂ ਕਰਕੇ ਨਹੀਂ ਦੇਖੋ ਇੰਨੇ ਜ਼ੁਲਮ ਹੋਏ ਹੋਏ ਨੇ, ਕਿਸੇ ਨੂੰ ਕੋਈ ਅਫਸਰ ਨਹੀਂ ਅੱਜ ਜਿਹੜੇ ਉਰੇ ਮੌਜ ਨਾਲ ਆਪਦੀਆਂ ਉਮਰਾਂ ਭੋਗ ਰਹੇ ਨੇ ਜਿਹੜੇ ਅਫਸਰ ਨੇ ਪੁਲਿਸ ਦੇ।
ਸੋ ਘਰ ਦੇ ਵਿੱਚ ਉਹਨਾਂ ਦੇ ਖੜੇ ਹੋਏ ਆ, ਕਾਫੀ ਸਾਰੇ ਲੋਕ ਜਿਹੜੇ ਪਿੰਡ ਦੇ ਜਾਂ ਆਲੇ ਦੁਆਲੇ ਇਲਾਕਿਆਂ ਦੇ ਲੋਕ ਜਿਹੜੇ ਉਹਨਾਂ ਕੋਲ ਭਾਈ ਸਾਹਿਬ ਉਹਨਾਂ ਕੋਲ ਆਉਂਦੇ ਸੀਗੇ, ਉਹ ਇੱਥੇ ਸਾਨੂੰ ਮਿਲ ਰਹੇ ਆ ਤੇ ਆਪਣੀਆਂ ਗੱਲਾਂ ਦੱਸ ਰਹੇ ਕਿ ਕਿਹੋ ਜਿਹਾ ਉਹਨਾਂ ਦਾ ਸੁਭਾਅ ਸੀਗਾ। ਗੁਰਬਾਣੀ ਦਾ ਪ੍ਰਚਾਰ ਕਰਦੇ ਸੀਗੇ, ਇੱਥੇ ਇੱਕ ਕਚਹਿਰੀ ਲੱਗਦੀ ਹੁੰਦੀ ਸੀਗੀ ਜਿੱਥੇ ਲੋਕਾਂ ਦੇ ਫੈਸਲੇ ਜਿਹੜੇ ਆ ਉਹ ਕੀਤੇ ਜਾਂਦੇ ਸੀਗੇ, ਪਰ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਪੁਲਿਸ ਨੇ ਨਜਾਇਜ਼ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਚੁੱਕਿਆ ਸੀਗਾ। ਸੋ ਇਹਨਾਂ ਦੇ ਹੋਰ ਅੱਗੇ ਜਿਹੜੇ ਘਰ ਦੀਆਂ ਤਸਵੀਰਾਂ ਨੇ, ਜਿੱਥੇ ਜਿਹੜੇ ਆ ਅੱਜ ਅੰਤਿਮ ਅਰਦਾਸ ਜਿਹੜੀ ਇੱਥੇ ਕਰਵਾਈ ਜਾ ਰਹੀ ਹੈ ਤੇ ਇੱਥੇ ਜਿਹੜੇ ਆ ਲੋਕ ਜਿਹੜੇ ਆ ਵੱਖੋ ਵੱਖਰੇ ਥਾਵਾਂ ਤੋਂ ਉਹ ਪਹੁੰਚ ਰਹੇ ਨੇ। ਸੋ ਹੋਰ ਵੀ ਤੁਹਾਡੇ ਨਾਲ ਤਸਵੀਰਾਂ ਕਾਫੀ ਸਾਰੀਆਂ ਜਿਹੜੀਆਂ ਉਹ ਸਾਂਝੀਆਂ ਕਰਾਂਗੇ, ਸੋ ਦੇਖਦੇ ਰਹੋ pro punjab tv.